Channel Punjabi ਤੋਂ ਅਲਬਰਟਾ ਵੀਕਲੀ ਪ੍ਰੋਗਰਾਮ ਦੇਖ ਰਹੇ ਸਮੂਹ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਲਬਰਟਾ ਵੀਕਲੀ ਪ੍ਰੋਗਰਾਮ ਦੇ ਵਿੱਚ ਇਸ ਵਾਰ ਅਸੀਂ ਲੈ ਕੇ ਆ ਰਹੇ ਹਾਂ ਇੱਕ ਬੜੇ ਹੀ ਅਹਿਮ ਇਸ਼ੂ, ਮੁੱਦੇ ਤੇ ਖਾਸ ਕਰਕੇ ਵੈਦਰ ਬਾਰੇ, ਕਿਉਂਕਿ ਤੁਹਾਨੂੰ ਪਤਾ ਹੈ ਵੀ ਅਲਬਰਟਾ ਦਾ ਵੈਦਰ ਬਿਲਕੁਲ ਹੀ ਡਿਫਰੈਂਟ ਤਰ੍ਹਾਂ ਦਾ ਵੈਦਰ ਹੈ। ਇੱਥੇ ਇੱਥੇ ਬੜੀ ਜ਼ਿਆਦਾ ਸਾਵਧਾਨੀ ਵਰਤਣ ਦੀ ਲੋੜ ਆ, ਕਿਉਂਕਿ ਜੋ ਆਈਸ ਸੜਕਾਂ ਦੇ ਉੱਤੇ ਬਣਦੀ ਆ ਉਹ ਕਈ ਵਾਰ ਦਿਖਦੀ ਵੀ ਨਹੀਂ ਹੈਗੀ ਅਤੇ ਬਟ ਉਹਦੇ ਨਾਲ ਨੁਕਸਾਨ ਬਹੁਤ ਜ਼ਿਆਦਾ ਹੋ ਜਾਂਦੇ ਨੇ। ਉਹ ਸਾਰੀ ਚੀਜ਼ ਦੀ ਜਿਹੜੀ ਜਾਣਕਾਰੀ ਹੈਗੀ ਆ ਅੱਜ ਆਪਾਂ ਕੁਲਮੀਤ ਸੰਘਾ ਤੋਂ ਲਵਾਂਗੇ ਅਤੇ ਬਾਕੀ ਹੋਰ ਜਿਹੜੇ ਵੀ ਪੋਲੀਟੀਕਲੀ ਇਸ਼ੂਜ਼ ਹੈਗੇ ਨੇ ਉਹਨਾਂ ਬਾਰੇ ਵੀ ਆਪਾਂ ਗੱਲਬਾਤ ਕਰਨੀ। ਸਭ ਤੋਂ ਪਹਿਲਾਂ ਆਪਾਂ ਕੁਲਮੀਤ ਸੰਘਾ ਜੀ ਦਾ ਸਵਾਗਤ ਕਰ ਲਈਏ। ਸੰਘਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਘਾ ਸਾਹਿਬ, ਆਪਣਾ ਜਿਵੇਂ ਅਲਬਰਟਾ ਦੇ ਮਸ਼ਹੂਰ ਆ, ਲੋਕੀ ਇੱਥੇ ਆਉਣਾ ਤਾਂ ਚਾਹੁੰਦੇ ਨੇ ਅਲਬਰਟਾ ਦੇ ਵਿੱਚ, ਬਟ ਸਿਰਫ ਇੱਕ ਵੈਦਰ ਕਰਕੇ ਡਰ ਜਾਂਦੇ ਨੇ ਵੀ ਅਲਬਰਟਾ ਦਾ ਜਿਹੜਾ ਵੈਦਰ ਆ ਉਹ ਬਰਦਾਸ਼ਤ ਨਹੀਂ ਹੁੰਦਾ ਹੈਗਾ, ਜਾਂ ਤਾਂ ਠੰਡ ਜ਼ਿਆਦਾ ਹੋ ਜਾਂਦੀ ਆ ਅਤੇ ਜਾਂ ਜਿਵੇਂ ਸੜਕਾਂ ਦਾ ਉੱਤੇ ਫਿਸਲਣ ਜ਼ਿਆਦਾ ਹੋ ਜਾਂਦੀ ਆ।
ਹਾਂਜੀ ਜੀ। ਹੂੰ ਹੂੰ।
ਬਟ ਇਸ ਵਾਰ ਤੁਹਾਨੂੰ ਕਿਵੇਂ ਲੱਗਦਾ ਹੈ ਅਲਬਰਟਾ ਦਾ ਵੈਦਰ ਕਿਸ ਪਾਸੇ ਜਾ ਰਿਹਾ? ਕਿਉਂਕਿ ਥੋੜ੍ਹੀ ਜਿਹੀ ਸਨੋ ਪੈ ਕੇ ਹਟੀ ਆ ਅਤੇ ਬਾਕੀ ਜਿਹੜਾ ਟੈਂਪਰੇਚਰ ਪਹਿਲਿਆਂ ਦੇ ਮੁਕਾਬਲੇ ਹੁਣ ਥੋੜ੍ਹਾ ਜ਼ਿਆਦਾ ਆ, ਉਹਦੇ ਬਾਰੇ ਲੋਕਾਂ ਨੂੰ ਵੀ ਕੀ ਪ੍ਰੀਕਾਸ਼ਨ ਜਿਹੜੇ ਨਵੇਂ ਆਏ ਨੇ ਉਹਨਾਂ ਨੂੰ ਵਰਤਣੀ ਚਾਹੀਦੀ ਆ, ਕਿਹੜੀ ਕਿਹੜੀ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ?
ਵੈਸੇ ਤਾਂ ਦੇਖੋ ਅ, ਗੁਰਪ੍ਰੀਤ ਜੀ, ਅ, ਧੰਨਵਾਦ ਤੁਹਾਡਾ, ਤੁਸੀਂ ਇਹ ਇਸ਼ੂ ਜਿਹੜਾ ਲਿਆਂਦਾ ਆ।
ਜੀ।
ਅ, ਲੋਕ ਸਾਰੇ ਅ, ਸਿਆਣੇ ਆ ਆਪੋ ਆਪਣੇ, ਪਰ ਕਈ ਵਾਰੀ ਇੱਦਾਂ ਹੁੰਦਾ ਜੀ ਕੁਝ ਗੱਲਾਂ ਅ, ਤੁਸੀਂ ਰਿਮਾਈਂਡ ਕਰਾ ਦਿੰਦੇ ਆ, ਅ, ਹੁੰਦੀਆਂ ਸਾਰਿਆਂ ਜਾਣਦੇ ਸਾਰੇ ਹੀ ਆ ਉਹਨਾਂ ਗੱਲਾਂ ਨੂੰ।
ਹੂੰ ਹੂੰ
ਉਹ ਜਿਵੇਂ ਕਹਿੰਦੇ ਨਾ ਲੇਟੈਂਟ ਹੀਟ ਹੁੰਦੀ ਆ, ਉਸੇ ਤਰ੍ਹਾਂ ਦਿਮਾਗ 'ਚ ਬੈਠੀਆਂ ਹੁੰਦੀਆਂ, ਪਰ ਉਹਨਾਂ ਨੂੰ ਥੋੜ੍ਹਾ ਜਿਹਾ ਉਜਾਗਰ ਕਰਨ ਦੀ ਗੱਲ ਹੁੰਦੀ ਆ, ਕਿਉਂਕਿ ਜਦੋਂ ਹੁਣ ਇੱਕ ਘੰਟਾ ਤੇ ਟਾਈਮ ਦਾ ਤੁਹਾਨੂੰ ਪਤਾ ਪਿੱਛੇ ਹੋ ਗਿਆ ਆਪਾਂ, ਉਹਦੇ ਨਾਲ ਹਨੇਰਾ ਜਿਹੜਾ ਉਹ ਆਪਾਂ ਦੇਖਦੇ ਵੀ ਕਿਵੇਂ ਹੁੰਦਾ ਸ਼ਾਮ ਨੂੰ ਬੜੀ ਤੇਜ਼ੀ ਨਾਲ।
ਜੀ। ਹਾਂਜੀ। ਜੀ। ਦਾ ਫਰਕ। ਹਾਂਜੀ ਹਾਂਜੀ। ਜੀ।
ਦੂਸਰਾ ਜਿਹੜਾ ਜੀ ਮੌਸਮ, ਤੁਹਾਨੂੰ ਪਤਾ ਅਲਬਰਟਾ ਦਾ ਠੰਡਾ ਹੋ ਜਾਂਦਾ ਔਰ ਇਹ ਹੌਲੀ ਹੌਲੀ ਕਾਫੀ ਠੰਡਾ ਹੋ ਜਾਂਦਾ, ਸਨੋ ਵੀ ਪੈਂਦੀ ਆ।
ਹਾਂਜੀ। ਜੀ।
ਅੱਛਾ, ਹੁਣ ਤੁਸੀਂ ਇਹ ਗੱਲ ਕੀਤੀ ਵੀ ਮੌਸਮ ਐਤਕੀ ਕਿਸ ਤਰ੍ਹਾਂ ਦਾ ਰਹੇਗਾ। ਦੇਖੋ, ਇਹ ਹਰ ਸਾਲ ਹੀ ਕਿਆਫੇ ਲੱਗਦੇ ਨੇ ਵੀ ਐਤਕੀ ਸਨੋ ਜ਼ਿਆਦਾ ਪੈਣੀ ਆ, ਘੱਟ ਪੈਣੀ ਆ, ਪਰ ਉਹ ਗੱਲ ਇਹ ਆ ਵੀ ਭਾਵੇਂ ਜਿੰਨੀ ਮਰਜ਼ੀ ਸਨੋ ਪਵੇ ਅਤੇ ਜਿਹੜਾ ਟੈਂਪਰੇਚਰ ਆ ਜੀ ਉਹ ਮਾਈਨਸ ਤੋਂ ਜਦੋਂ ਥੱਲੇ ਚਲੇ ਜਾਂਦਾ ਅਤੇ ਉਹ ਬੜੀਆਂ ਮੁਸ਼ਕਲਾਂ ਲੋਕਾਂ ਲਈ ਖੜ੍ਹੀਆਂ ਕਰਦਾ ਸੜਕਾਂ ਦੇ ਉੱਤੇ।
ਹੂੰ। ਜੀ। ਹੂੰ। ਜੀ।
ਸਾਰਿਆਂ ਤੋਂ ਪਹਿਲਾਂ ਤਾਂ ਗੱਲ ਇਹ ਆ ਜੀ ਵੀ ਜਦੋਂ ਸਨੋ ਪੈਂਦੀ ਆ, ਲੋਕਾਂ ਨੂੰ ਆਪਣੀ ਜਿਹੜੀਆਂ ਹੈਗੀ ਆ ਸਪੀਡ ਜਿਹੜੀ ਆ ਕਾਰਾਂ ਦੀ, ਉਹ ਘਟਾ ਲੈਣੀ ਚਾਹੀਦੀ ਹੈ। ਸਭ ਤੋਂ ਵੱਡੀ ਗੱਲ ਆ ਸਪੀਡ ਨੂੰ ਘਟਾਇਆ ਜਾਵੇ।
ਜੀ।
ਦੂਸਰਾ ਗੱਲ ਇਹ ਹੈਗੀ ਆ ਜੀ ਵੀ ਆਪਣੀਆਂ ਕਾਰਾਂ ਦੇ ਜਿਹੜੇ ਟਾਇਰ ਹੁੰਦੇ ਨਾ, ਉਹ ਬਕਾਇਦਾ ਜਿਹੜੇ ਆ ਉਹ ਸਨੋ ਟਾਇਰ ਜਿਹੜੇ ਆ ਉਹਨਾਂ ਨੂੰ ਚੜ੍ਹਾ ਲੈਣੇ ਚਾਹੀਦੇ ਆ।
ਹੂੰ। ਆਲ ਵੈਦਰ ਜਿਵੇਂ ਹੁੰਦੇ ਨੇ ਜਾਂ
ਕਈ ਆਲ ਵੈਦਰ ਵਾਲੇ ਵੀ ਕਹਿ ਦਿੰਦੇ ਜੀ, ਪਰ ਸਨੋ ਟਾਇਰ ਇੱਕ ਵੱਖਰੇ ਹੁੰਦੇ ਆ, ਉਹ ਤੁਹਾਡਾ ਬਚਾਅ ਵਧੀਆ ਕਰਦੇ ਆ।
ਹੂੰ
ਮਤਲਬ ਇਸ ਤਰ੍ਹਾਂ ਦਾ ਜਿਹੜਾ ਜਿਸ ਤਰ੍ਹਾਂ ਦਾ ਆਪਣਾ ਇੱਥੇ ਅਲਬਰਟਾ ਦਾ ਮੌਸਮ ਹੈਗਾ ਉਹਦੇ ਵਿੱਚ, ਕਿਉਂਕਿ ਜਦੋਂ ਅੱਜ ਕੱਲ੍ਹ ਭਾਵੇਂ ਗੱਡੀਆਂ ਦੇਖੋ ਫਰੰਟ ਵੀਲ ਡਰਾਈਵ ਹੈਗੀਆਂ, ਜ਼ਿਆਦਾਤਰ ਕਾਰਾਂ ਉਹੀ ਨੇ ਫਰੰਟ ਵੀਲ ਡਰਾਈਵ।
ਸਿਚੁਏਸ਼ਨ ਜੀ। ਹੂੰ ਜੀ। ਹਾਂਜੀ। ਹਾਂਜੀ।
ਕਿਸੇ ਸਮੇਂ ਨਹੀਂ ਸੀ ਹੋਇਆ ਕਰਦੀਆਂ, ਉਦੋਂ ਹੋਰ ਪ੍ਰੋਬਲਮ ਖੜ੍ਹ ਹੁੰਦੀਆਂ ਸੀ, ਹੁਣ ਹੋਰ ਤਰ੍ਹਾਂ ਦੀਆਂ ਨੇ।
ਹੂੰ ਹੂੰ ਜੀ।
ਭਾਵੇਂ ਦੇਖੋ ਇਕਵਿਪਮੈਂਟ ਤੁਹਾਡਾ ਜਿੰਨਾ ਮਰਜ਼ੀ ਵਧੀਆ ਹੋਵੇ, ਡਿਪੈਂਡ ਕਰਦਾ ਵੀ ਜਿਹੜਾ ਉਹਨੂੰ ਚਲਾਉਣ ਵਾਲਾ ਬੰਦਾ ਉਹਦੇ ਐਕਸ਼ਨ ਕੀ ਨੇ।
ਹੂੰ ਹੂੰ
ਹੁਣ ਜਦੋਂ ਤੁਹਾਨੂੰ ਮੈਂ ਦੱਸਿਆ ਵੀ ਸਭ ਤੋਂ ਜ਼ਰੂਰੀ ਗੱਲ ਆ, ਸਾਰਿਆਂ ਦੇ ਇੰਸਟਰਕਟਰਾਂ ਨੇ ਉਹਨਾਂ ਨੂੰ ਦੱਸਿਆ ਹੋਣਾ ਵੀ ਜਦੋਂ ਤੁਸੀਂ ਉਹ ਤਿੰਨ ਸੈਕਿੰਡ ਵਾਲਾ ਜਿਹੜਾ ਰੂਲ ਹੁੰਦਾ ਜੀ ਫਾਲੋ ਕਰਨਾ, ਉਹ ਜ਼ਰੂਰ ਕਰੋ।
ਹੂੰ ਜੀ।
ਇੱਕ ਤਾਂ ਸਪੀਡ ਘਟਾ ਲਓ ਔਰ ਦੂਸਰਾ ਹੈ ਜਿਹੜੀ ਗੱਡੀ ਤੁਹਾਤੋਂ ਮੂਹਰੇ ਆ ਉਹਦੇ ਤਾਂ ਆਪਣੇ ਵਿਚਕਾਰ ਜਿਹੜਾ ਆ ਪ੍ਰੋਪਰ ਡਿਸਟੈਂਸ ਰੱਖੋ।
ਹੂੰ
ਉਹ ਵੀ ਉਹ ਸਮਝਾਉਂਦੇ ਆ ਵੀ ਹਰ ਦਸ ਕਿਲੋਮੀਟਰ ਪਿੱਛੇ ਇੱਕ ਕਾਰ ਦਾ ਤੁਹਾਡੀ ਦਾ ਡਿਸਟੈਂਸ ਹੋਣਾ ਚਾਹੀਦਾ ਹੈ ਨਾ।
ਥ੍ਰੀ ਸੈਕਿੰਡ ਵਾਲਾ ਜੀ। ਜੀ। ਡਿਸਟੈਂਸ ਜੀ। ਹੂੰ
ਸੋ ਇਸ ਤਰ੍ਹਾਂ ਤੁਹਾਨੂੰ ਜਿਹੜੀ ਗੱਡੀ ਆ ਚਲਾਉਣ ਲਈ ਜ਼ਰੂਰੀ ਆ ਵੀ ਤੁਸੀਂ ਐਕਸੀਡੈਂਟ ਵਗੈਰਾ ਤੋਂ ਬਚ ਸਕੋ। ਬਾਕੀ ਜਿਹੜੇ ਜੀ ਸਾਰਿਆਂ ਨੇ ਲਾਇਸੈਂਸ ਲਏ ਆ, ਉਹਨਾਂ ਸਾਰੇ ਉਹ ਗੱਲਾਂ ਜਿੱਦਾਂ ਕਹਿੰਦੇ ਹੁੰਦੇ ਆ ਪਾਸ ਹੀ ਕੀਤੀਆਂ ਹੁੰਦੀਆਂ ਨੇ ਔਰ ਉਹਨਾਂ ਤੋਂ ਉਹਨਾਂ ਨੂੰ ਜਾਣੂ ਆ ਵੀ ਭਾਈ ਬਾਕੀ ਰੂਲਸ ਕਿਵੇਂ ਫਾਲੋ ਕਰਨੇ ਆ
ਕਿਸ ਤਰ੍ਹਾਂ ਦਾ। ਤੇ ਬਾਕੀ ਇੱਕ ਹੋਰ ਚੀਜ਼ ਵੀ ਹੁੰਦੀ ਆ, ਅ, ਜਿਵੇਂ ਟੋਰਾਂਟੋ ਵਾਲੇ ਪਾਸੇ ਦੇਖ ਲਈਏ ਹਨਾ, ਅ, ਜਦੋਂ ਸਨੋ ਪੈਂਦੀ ਆ ਉਦੋਂ ਸਾਲਟ ਜਿਹੜਾ ਸੜਕਾਂ ਦੇ ਉੱਤੇ ਪਾ ਦਿੰਦੇ ਨੇ, ਬਟ ਆਪਾਂ ਇੱਥੇ ਤੁਹਾਨੂੰ ਲੱਗਦਾ ਨਹੀਂ ਹੈਗਾ ਉਹ ਤਾਦਾਦ ਦੇ ਵਿੱਚ ਨਹੀਂ ਪਾਇਆ ਜਾਂਦਾ ਜਾਂ ਮਤਲਬ ਰੱਬ ਭਰੋਸੇ ਹੀ ਛੱਡ ਦਿੱਤਾ ਜਾਂਦਾ?
ਜੀ। ਨਹੀਂ, ਇੱਥੇ ਪਹਿਲਾਂ ਨਾ ਜਿਹੜਾ ਸੀਗਾ ਜੀ ਸਾ ਮਤਲਬ ਸਾਲਟ ਨਹੀਂ ਸੀ ਪਾਉਂਦੇ, ਇੱਥੇ ਗ੍ਰੈਵਲ ਪਾਇਆ ਕਰਦੇ ਸੀਗੇ।
ਹੂੰ ਹਾਂਜੀ।
ਕਿਉਂਕਿ ਸਾਲਟ ਦੇ ਨਾਲ ਕੀ ਹੁੰਦਾ ਜੀ ਵੀ ਅੰਟੇਰੀਓ ਦਾ ਅਤੇ ਇੱਥੋਂ ਦਾ ਫਰਕ ਇਹ ਸੀ, ਅੰਟੇਰੀਓ ਦੇ ਵਿੱਚ ਜਿਹੜਾ ਤਾਪਮਾਨ ਆ ਉਹ ਉੱਪਰ ਚਲੇ ਜਾਂਦਾ, ਮਤਲਬ ਜ਼ੀਰੋ ਤੋਂ ਉੱਤੇ ਚਲੇ ਜਾਂਦਾ, ਅਤੇ ਜਦੋਂ ਉਹ ਸਾਲਟ ਸਿੱਟਦੇ ਸੀ ਤਾਂ ਪਾਣੀ ਖੁਰ ਕੇ ਸਾਈਡਾਂ ਨੂੰ ਚਲੇ ਜਾਂਦਾ ਸੀ।
ਹੂੰ ਹਾਂਜੀ। ਜੀ। ਹੂੰ
ਇੱਥੇ ਪ੍ਰੋਬਲਮ ਸਾਲਟ ਦੀ ਇਹ ਆਉਂਦੀ ਆ ਵੀ ਤਾਪਮਾਨ ਜਿਹੜਾ ਤੁਹਾਡਾ ਉਹ ਹੁੰਦਾ ਮਾਈਨਸ 'ਚ, ਅਤੇ ਜਦੋਂ ਤੁਸੀਂ ਉਹ ਸਾਲਟ ਪਾਉਣਾ, ਸਾਲਟ ਨੇ ਉਹਨੂੰ ਸਨੋ ਨੂੰ ਜਾਂ ਆਈਸ ਨੂੰ ਪਾਣੀ ਬਣਾ ਦੇਣਾ।
ਹਾਂਜੀ। ਹੂੰ ਜੀ।
ਅੱਛਾ, ਜਦੋਂ ਉਹ ਪਾਣੀ ਬਣੀ ਉਹਨੇ ਮੁੜ ਕੇ ਫੇਰ ਜੰਮ ਜਾਣਾ।
ਉਹਨੇ ਫੇਰ ਜੰਮ ਜਾਣਾ, ਹਾਂ।
ਅੱਛਾ, ਜਦੋਂ ਉਹ ਜੰਮ ਜਾਂਦੀ ਫੇਰ ਉਹ ਆਈਸ ਬਣ ਜਾਂਦੀ ਹੈ ਜੀ।
ਜਿਹੜਾ ਸਭ ਤੋਂ ਖਤਰਨਾਕ ਆ ਉਹ।
ਉਹ ਹੁਣ ਉਹਦੇ ਉੱਤੇ ਆਈਸ ਦੇ ਉੱਤੇ ਕਿਤੇ ਪੈ ਜਾਵੇ ਥੋੜ੍ਹੀ ਜਿਹੀ ਸਨੋ, ਅਤੇ ਫੇਰ ਜਨਾਬ ਜਿਹੜਾ ਤੁਹਾਡੇ ਲਈ ਬੜੀ ਮੁਸ਼ਕਲ ਹੋ ਜਾਂਦੀ ਹੈ।
ਹੂੰ
ਜਿਹੜਾ ਕੋਈ ਵੀ ਡਰਾਈਵਰ ਆ ਉਹਨੂੰ ਫਿਰ ਬਹੁਤ ਮੁਸ਼ਕਲ ਆਉਂਦੀ ਆ, ਕਿਉਂਕਿ ਪਤਾ ਹੀ ਨਹੀਂ ਲੱਗਦਾ।
ਜੀ। ਹੂੰ ਪਤਾ ਨਹੀਂ ਲੱਗਦਾ ਹੈਗਾ।
ਇੱਕ ਇੱਥੇ ਬਲੈਕ ਆਈਸ ਜਿਹਨੂੰ ਲੋਕ ਕਹਿੰਦੇ ਆ ਜੀ ਵੀ ਬਲੈਕ ਆਈਸ ਬਣ ਜਾਂਦੀ, ਉਹ ਕੀ ਹੁੰਦਾ ਵੀ ਜਿਹੜਾ ਪਾਣੀ ਸੜਕ 'ਤੇ ਹੁੰਦਾ ਨਾ, ਕਿਤੇ ਤਾਪਮਾਨ ਗਿਆ ਤਾਹਾਂ ਨੂੰ ਗਿਆ ਅਤੇ ਉਹ ਪਾਣੀ ਹੋ ਗਈ, ਪਾਣੀ ਹੋਣ ਤੋਂ ਬਾਅਦ ਉਹ ਜਦੋਂ ਇੱਕਦਮ ਫਰੀਜ਼ ਹੋ ਜਾਂਦਾ ਅਤੇ ਉਹ ਕਈ ਵਾਰੀ ਤੁਹਾਨੂੰ ਉਹ ਆਈਸ ਦਾ ਪਤਾ ਨਹੀਂ ਲੱਗਦਾ ਵੀ ਕਿਹੜੀ ਜਗ੍ਹਾ 'ਤੇ ਹੈਗੀ ਆ, ਅਤੇ ਤੁਹਾਨੂੰ ਉਹ ਬੜੇ ਚੁਕੰਨੇ ਹੋਣਾ ਪੈਂਦਾ ਵੀ ਭਾਈ ਅਸੀਂ ਕਿਤੇ ਜਿਹੜਾ ਆ ਉਹ ਜੇ ਕਿਤੇ ਤੁਸੀਂ ਉੱਥੇ ਗੱਡੀ ਨੂੰ ਰੇਸ ਦੇ ਦਿੱਤੀ, ਤੁਹਾਡਾ ਪਹੀਆ ਘੁੰਮ ਜਾਣਾ ਜੀ ਉੱਥੇ, ਤੁਹਾਡੀ ਕਾਰ ਘੁੰਮ ਸਕਦੀ।
ਹਾਂਜੀ। ਹੂੰ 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 ਹਾਂ। ਜੀ। ਹੂੰ ਉਹਨੇ ਉੱਥੇ ਘੁੰਮ ਘੁੰਮ ਜਾਣਾ। ਯਾ ਯਾ
ਸੋ ਉਹਨਾਂ ਗੱਲਾਂ 'ਤੇ ਜਿਹੜਾ ਬੰਦਿਆਂ ਨੂੰ ਧਿਆਨ ਰੱਖਣਾ ਚਾਹੀਦਾ। ਜਾਂ ਈਵਨ ਜਿੱਦਾਂ ਕਰਵ 'ਤੇ ਜਾਂਦੇ ਹਾਂ, ਕਰਵ 'ਤੇ ਕਦੇ ਬਾਹਲੀ ਤੁਹਾਨੂੰ ਗੈਸ ਨਹੀਂ ਦੇਣੀ ਚਾਹੀਦੀ।
ਹੂੰ
ਜਦੋਂ ਮਤਲਬ ਇੱਦਾਂ ਦੇ ਕੰਡੀਸ਼ਨਸ ਹੈਗੀਆਂ ਨਾ, ਵੈਦਰ ਕੰਡੀਸ਼ਨਸ, ਉੱਥੇ ਕਦੇ ਵੀ ਕਰਵ ਦੇ ਉੱਤੇ ਤੁਸੀਂ ਰੇਸ ਨਹੀਂ ਦੇਣੀ, ਯਾਨੀ ਮੋੜ ਦੇ ਉੱਤੇ।
ਹੂੰ ਹਾਂਜੀ ਹਾਂਜੀ ਜੀ
ਜੇ ਤੁਸੀਂ ਰੇਸ ਦੇ ਬੈਠੇ ਤਾਂ ਹੋ ਸਕਦਾ ਗੱਡੀ ਤੁਹਾਡੀ ਘੁੰਮ ਜਾਏ।
ਮੇਰੇ ਨਾਲ ਹੋਇਆ।
ਸੋ ਸੋ ਉਹ ਵੀ ਬਚਾਅ ਰੱਖਣ ਦੀ ਗੱਲ ਹੁੰਦੀ ਹੈ ਜੀ।
ਜੀ।
ਬਚ ਹੋਇਆ ਤਾਂ ਸਾਰਿਆਂ ਨਾਲ ਹੀ ਆ।
ਹੂੰ
ਇੱਥੇ ਮੈਂ ਮੇਰੇ ਨਾਲ ਬਲੈਕ ਆਈਸ ਹਿੱਟ ਕਰ ਦਿੱਤੀ, ਮੈਨੂੰ ਫੇਰ ਪਤਾ ਲੱਗਾ ਵੀ ਅੱਛਾ ਇਹਨੂੰ ਕਹਿੰਦੇ ਬਲੈਕ ਆਈਸ।
ਇਹਨੂੰ ਬਲੈਕ ਆਈਸ ਆ।
ਸੋ ਉਦੋਂ ਮਗਰੋਂ ਦੇਖੋ ਚਲੋ ਮਤਲਬ ਤਜਰਬੇ ਦੇ ਨਾਲ ਫਿਰ ਬੰਦਾ ਹੌਲੀ ਹੌਲੀ ਕਹਿੰਦਾ ਵੀ ਨਹੀਂ, ਸਭ ਤੋਂ ਵੱਡਾ ਜਿਹੜਾ ਇਹ ਸਾਰੀਆਂ ਗੱਲਾਂ ਦਾ ਹੱਲ ਇਹ ਆ ਵੀ ਸਪੀਡ ਘੱਟ ਕਰ ਲਓ, ਅਗਲੀ ਗੱਡੀ ਨਾਲੋਂ ਆਪਣਾ ਡਿਸਟੈਂਸ ਜਿਹੜਾ ਵਧਾ ਲਓ।
ਹਾਂਜੀ ਜੀ ਬਚਾ ਹਾਂਜੀ।
ਅਤੇ ਦੂਸਰੀ ਇਹ ਵੀ ਹੈ ਜੀ ਵੀ ਕਾਰਾਂ ਦੇ ਵਿੱਚ ਕਈ ਵਾਰੀ ਹੁਣ ਲੋਕ ਦੂਰ ਦੁਰੇਡੇ ਨਿਕਲਦੇ ਆ, ਕਾਰ 'ਚ ਜਾਣਾ, ਬੱਚਿਆਂ ਨੂੰ ਬੰਡਲ ਅਪ ਕੀਤਾ, ਚਲੋ ਜੀ ਲੈ ਕੇ ਫਲਾਨਿਆਂ ਨੂੰ ਮਿਲਣ 'ਚ।
ਹੂੰ
ਆਪਣੇ ਭਾਈਚਾਰੇ 'ਚ ਇਹੀ ਆ, ਇੱਥੇ ਕਿਹੜਾ ਸਕੀ ਕਰਨ ਜਾਣਾ ਜਾਂ ਕਿਸੇ ਨੇ ਕੈਂਪਿੰਗ ਕਰਨ ਜਾਣਾ, ਉਹ ਬੱਚਿਆਂ ਨੂੰ ਲੈ ਕੇ ਅਸੀਂ ਚੱਲ ਪੈਂਦੇ ਵੀ ਚਲੋ ਬਈ ਰਿਸ਼ਤੇਦਾਰਾਂ ਨੂੰ ਮਿਲ ਆਈਏ।
ਹੂੰ ਜੀ ਹੂੰ
ਅੱਛਾ, ਹੁਣ ਜਦੋਂ ਇਸ ਤਰ੍ਹਾਂ ਦੇ ਮੌਸਮ ਵਿੱਚ ਲੈ ਕੇ ਜਾਣਾ ਤਾਂ ਤੁਹਾਨੂੰ ਆਪਣੀ ਗੱਡੀ ਦੇ ਵਿੱਚ ਪੂਰਾ ਸਮਾਨ ਜਿਹੜਾ ਜੀ ਰੱਖਣਾ ਚਾਹੀਦਾ ਐਮਰਜੈਂਸੀ ਵਾਲਾ।
ਰੱਖਣਾ।
ਉਹ ਕਿਸੇ ਨਾਲ ਕਿਸੇ ਵਕਤ ਵੀ ਕੋਈ ਗੱਲ ਵੀ ਵਾਪਰ ਸਕਦੀ ਹੈ।
ਹੂੰ
ਲੱਖ ਤੁਹਾਡੇ ਕੋਲ ਸੈੱਲ ਫੋਨ ਹੈਗੇ ਆ, ਲੱਖ ਤੁਹਾਡੇ ਕੋਲ ਗੱਡੀਆਂ ਵਧੀਆ ਹੈਗੀਆਂ, ਜੇ ਕਿਤੇ ਕੋਈ ਪ੍ਰੋਬਲਮ ਆਉਂਦੀ ਆ ਤਾਂ ਫੇਰ ਤੁਹਾਡੇ ਕੋਲ ਅਗਰ ਉਹ ਐਮਰਜੈਂਸੀ ਵਾਲਾ ਸਮਾਨ ਹੋਵੇ, ਜਿਵੇਂ ਕੰਬਲ ਵਗੈਰਾ ਰੱਖੇ ਹੋਣ ਤੁਹਾਡੇ, ਕੁਛ ਖਾਣ ਪੀਣ ਨੂੰ ਜਿਹੜੇ ਨਟਸ ਵਗੈਰਾ ਹੋਣੇ ਚਾਹੀਦੇ ਆ, ਫੇਰ ਨਾਲ ਦੀ ਨਾਲ ਜੀ ਮੋਮਬੱਤੀਆਂ, ਪਾਇਲੋਨ ਜਿਹੜੀਆਂ ਹੁੰਦੀਆਂ ਵੀ ਤੁਸੀਂ ਆਲੇ ਦੁਆਲੇ ਰੱਖ ਸਕਦੇ ਕਰਦੇ, ਇੱਦਾਂ ਦੀਆਂ ਚੀਜ਼ਾਂ ਜ਼ਰੂਰ ਨਾਲ ਰੱਖ ਲੈਣੀਆਂ ਚਾਹੀਦੀਆਂ, ਉਹ ਮਦਦ ਕਰਦੀਆਂ ਨੇ।
ਹੂੰ ਹੂੰ ਕੁਛ ਖਾਣ ਪੀਣ ਨੂੰ। ਹੂੰ ਜੀ
ਸੋ ਬਚਾਅ ਰਹਿੰਦਾ ਆ ਰਾਦਰ then ਵੀ ਫੇਰ ਮਗਰੋਂ ਉੱਥੇ ਬੈਠੇ ਦੇਖੀਏ ਵੀ ਆ। ਕਈ ਵਾਰੀ ਆਪਾਂ ਖਬਰਾਂ, ਤੁਹਾਨੂੰ ਪਤਾ ਉਹ ਪਿਛਲੇ ਸਾਲ ਜਦੋਂ, ਹੁਣ ਤਾਂ ਮੇਰੇ ਖਿਆਲ ਸਾਲ ਤੋਂ ਵੀ ਉੱਤੇ ਹੋ ਗਿਆ, ਉਹ ਜਿਹੜੇ ਬੰਦੇ ਬਾਰਡਰ ਪਾਰ ਕਰ ਰਹੇ ਸੀਗੇ ਜਿਹੜੇ ਗੁਜਰਾਤ ਤੋਂ ਆਏ ਹੋਏ ਸੀ, ਅਤੇ ਉਹ ਇੰਨੀ ਠੰਡ ਹੋ ਗਈ, ਉਹ ਜਾਂਦੇ ਜਾਂਦੇ ਵਿਚਾਰੇ ਫਰੀਜ਼ ਹੀ ਹੋ ਗਏ।
ਹਾਂਜੀ ਹਾਂਜੀ ਜੀ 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 ਫਰੀਜ਼ ਹੋ ਗਏ ਸੀਗੇ। ਹਾਂਜੀ ਜੀ, ਬਹੁਤ ਖਬਰ ਆਈ ਸੀਗੀ।
ਸੋ ਹਾਂ, ਇੱਦਾਂ ਹੀ ਗੱਲ ਹੁੰਦੀ ਵੀ ਤੁਸੀਂ ਜਦੋਂ ਕਿਤੇ ਹਾਈਵੇ 'ਤੇ ਦੂਰ ਦੁਰੇਡੇ ਫਸ ਜਾਓ, ਉਹ ਹੈਲਪ ਵੀ ਜਦੋਂ ਇੱਦਾਂ ਦੇ ਮੌਸਮ ਹੁੰਦੇ ਜੀ, ਉਹ ਹੈਲਪ ਵੀ ਕਹਿੰਦੇ ਕਈ ਘੰਟੇ ਲੱਗ ਜਾਣਗੇ।
ਪਹੁੰਚ
ਜਿਹੜੇ ਟੋਹ ਵਾਲੇ ਹੁੰਦੇ ਉਹ ਵੀ ਇਹਨਾਂ ਦਿਨਾਂ ਦੇ ਵਿੱਚ ਕਹਿੰਦੇ ਜੀ ਹਜੇ ਅਸੀਂ ਚੌਂ ਘੰਟਿਆਂ ਨੂੰ ਆਵਾਂਗੇ। ਸੋ ਇਹ ਬਚਾਅ ਰੱਖਣਾ ਜੀ ਆਪਣਾ ਹੀ ਬੰਦੇ ਦਾ ਫਰਜ਼ ਆ ਹਰੇਕ ਦਾ, ਮਤਲਬ ਰੱਖਿਆ ਜਾਵੇ ਬਚਾਅ, ਚੰਗੀ ਗੱਲ ਆ।
ਜੀ ਜੀ ਚੰਗੀ
ਦਸਤਾਨੇ ਵਗੈਰਾ ਕੋਲ ਹੋਣੇ ਚਾਹੀਦੇ ਆ।
ਹੂੰ
ਦਸਤਾਨੇ ਤਾਂ ਦੇਖੋ ਹੁਣ ਜਦੋਂ ਈਵਨ ਸਾਈਡ ਵਾਕ 'ਤੇ ਕੋਈ ਤੁਰਿਆ ਵੀ ਜਾਂਦਾ, ਦਸਤਾਨੇ ਸਾਰਿਆਂ ਨੂੰ ਆਪਣੇ ਪਾ ਕੇ ਰੱਖਣੇ ਚਾਹੀਦੇ ਆ, ਨਾ ਕਿ ਜੇਬਾਂ ਨੂੰ ਹੱਥ 'ਚ ਨਹੀਂ, ਮਤਲਬ ਜੇਬਾਂ 'ਚ ਨਹੀਂ ਪਾਉਣੇ ਹੱਥ।
ਜੀ ਪਾ ਹੱਥ ਪਾ ਕੇ ਨਹੀਂ ਜੇ ਤੁਰਨਾ ਚਾਹੀਦਾ ਵੀ ਜੇ ਫਿਸਲਣ ਆ ਜਾਏ ਜਾਂ ਕੁਛ ਵੀ ਆ ਜਾਏ ਤਾਂ ਡਿੱਗਣ ਦਾ ਬਚਾਅ।
ਬੰਦਾ ਜੇ ਡਿੱਗਦਾ ਤਾਂ ਫਿਰ ਉਹਦੇ ਸੱਟ ਬਹੁਤ ਲੱਗਦੀ ਆ।
ਜੀ ਯਾ।
ਜੇ ਤੁਹਾਡੇ ਦਸਤਾਨੇ ਵਗੈਰਾ ਪਾਏ ਆ ਤਾਂ ਤੁਹਾਡਾ ਬਚਾਅ ਰਹਿੰਦਾ ਆ।
ਹਾਂਜੀ।
ਸੋ
ਤੇ ਸੰਘਾ ਸਾਹਿਬ, ਇਸ ਤੋਂ ਅੱਗੇ ਹੁਣ ਆਪਾਂ ਵੱਧਦੇ ਹਾਂ। ਇੱਕ ਜਿਹੜਾ ਮਸਲਾ ਇਹ ਚੱਲਦੇ ਨੇ ਹਿੱਟ ਐਂਡ ਰਨ ਦਾ, ਕਿਉਂਕਿ ਇਹਦੇ ਨਾਲ ਹੀ ਸੰਬੰਧਿਤ ਚੀਜ਼ ਹੈਗਾ, ਖਬਰ ਹੈਗੀ ਆ, ਆਪਾਂ ਉਹ ਵੀ ਕਿ ਨਸ਼ਰ ਕਰੀਏ ਵੀ ਜਿਹੜਾ ਹਿੱਟ ਐਂਡ ਰਨ ਆ ਉਹਦੇ ਬਾਰੇ ਕੀ ਸਜ਼ਾ ਇਹਨਾਂ ਨੇ ਹੁਣ ਮੁਕੱਰਰ ਕੀਤੀ ਹੋਈ ਹੈ।
ਹੂੰ ਹੂੰ
ਤੇ
ਨਹੀਂ, ਸਜ਼ਾ ਤਾਂ ਦੇਖੋ ਜੀ ਉਹ ਜਿਹੜੀ ਪਹਿਲਾਂ ਹੀ ਆ ਉਹ ਉਹੀ ਆ ਜਿਹੜਾ ਵੀ ਉਹਨਾਂ ਦੇ ਕਾਨੂੰਨ ਕਾਇਦੇ ਕਾਨੂੰਨ ਦੇ ਵਿੱਚ ਹੈਗਾ ਹਿੱਟ ਐਂਡ ਰਨ ਦਾ।
ਹੂੰ ਜੀ ਜੀ
ਪਰ ਗੱਲ ਇਹ ਆ, ਜਿੱਦਾਂ ਉਹ ਸ਼ਬਦ ਕਹਿ ਹੀ ਰਿਹਾ ਵੀ ਹਿੱਟ ਐਂਡ ਰਨ, ਇਹ ਇੱਕ ਬਹੁਤ ਸੰਗੀਨ ਜੁਰਮ ਆ ਵੀ ਹਿੱਟ ਕਰਕੇ ਭੱਜ ਜਾਣਾ।
ਹਾਂਜੀ ਹੂੰ ਹੂੰ
ਤੁਹਾਨੂੰ ਪਤਾ ਵੀ ਉੱਥੇ ਹੁਣ ਜਿਹੜੇ ਪਿੰਡਾਂ 'ਚੋਂ ਆਪਾਂ ਆਏ, ਜਿਹੜੇ ਮੁਲਕ 'ਚੋਂ ਆਏ ਆ, ਉਹਨਾਂ ਮੁਲਕਾਂ ਦੇ ਵਿੱਚ ਤਾਂ ਇਹੀ ਗੱਲ ਹੁੰਦੀ ਹੈ ਵੀ ਜੇ ਕਿਤੇ ਇੱਦਾਂ ਦੀ ਗੱਲ ਹੋ ਗਈ ਤਾਂ ਬੰਦੇ ਖਿਸਕ ਜਾਂਦੇ ਆ।
ਹੂੰ ਹੂੰ ਹੂੰ
ਉੱਥੇ ਡਰ ਇਹ ਹੁੰਦਾ ਵੀ ਜਿਹੜੀ ਭੀੜ ਆ ਨਾ ਉੱਥੇ, ਉਹ ਭੀੜ ਕਿਉਂਕਿ ਉਹ ਬਣ ਜਾਂਦੀ ਆ, ਪੁਲਿਸ ਵੀ ਉਹੀ ਹੁੰਦੀ ਆ ਅਤੇ ਕੀ ਕਹਿੰਦੇ ਹੁੰਦੇ ਫੈਸਲਾ ਕਰਨ ਵਾਲੇ ਵੀ ਉਹ, ਉਹਨਾਂ ਨੇ ਦੇਖਣਾ ਵੀ ਡਰਾਈਵਰ ਨੇ ਕਿਸੇ 'ਚ ਮਾਰੀ ਆ ਗੱਡੀ, ਠੀਕ ਆ, ਕੁੱਟ ਦਿਓ ਇਹਨੂੰ।
ਹਾਂਜੀ ਹੂੰ ਹੂੰ ਹੂੰ
ਜੇ ਕਾਰ ਵਾਲੇ ਨੇ ਕਿਸੇ ਸਕੂਟਰ ਮੋਟਰਸਾਈਕਲ 'ਚ ਮਾਰਤੀ ਆ, ਉਹ ਕਾਰ ਵਾਲਾ ਢਾਹ ਲਓ, ਅਤੇ ਜਾਂ ਟਰੱਕ ਵਾਲਾ ਕੋਈ ਫਸ ਗਿਆ ਤਾਂ ਟਰੱਕ ਵਾਲੇ ਨੂੰ ਲਾਹ ਲਓ।
ਹਾਂਜੀ ਹਾਂਜੀ
ਉਹ ਉਸ ਦੇਸ਼ ਦੇ ਵਿੱਚ ਇਸੇ ਕਰਕੇ ਜਿਹੜੇ ਡਰਾਈਵਰ ਹੁੰਦੇ, ਤੁਸੀਂ ਦੇਖਿਆ ਹੋਣਾ, ਚਾਹੇ ਉਹ ਟਰੱਕ ਵਾਲਾ ਐਕਸੀਡੈਂਟ ਭਾਵੇਂ ਸੀਰੀਅਸ ਹੋਇਆ, ਉਹ ਗੱਡੀ ਛੱਡ ਕੇ ਤੇ ਨੱਠ ਲੈਂਦਾ ਵੀ ਭਾਈ ਦਫਾ ਕਰੋ, ਇਹ ਮੇਰੀ ਇਹਨਾਂ ਨੇ ਜਾਨ ਲੈ ਲੈਣੀ ਆ, ਵੀ ਮੈਂ ਉਦੋਂ ਪਹਿਲਾਂ ਨਿਕਲ ਜਾਵਾਂ, ਹੈ ਨਾ, ਮੌਕੇ ਤੋਂ ਫਰਾਰ ਹੋ ਜਾਂਦੇ ਆ।
ਹੂੰ ਹਾਂਜੀ ਜਾਂ ਵੀ ਮੌਕੇ ਦੇ ਉੱਤੇ ਫਰਾਰ ਹੋ ਜਾਂਦੇ ਨੇ। ਹੂੰ
ਇੱਥੇ ਉਹ ਗੱਲ ਨਹੀਂ ਹੈ।
ਹੂੰ
ਇੱਥੇ ਦੇਖੋ ਕਿੰਨੇ ਸੀਰੀਅਸ ਕਈ ਵਾਰੀ ਐਕਸੀਡੈਂਟ ਹੁੰਦੇ ਆ, ਉਹਦੇ ਵਿੱਚ ਜੇ ਜਿਹੜਾ ਡਰਾਈਵਰ ਆ ਜਿਹਦੇ ਨਾਲ ਉੱਥੇ ਇੱਦਾਂ ਦੀ ਘਟਨਾ ਵਾਪਰੀ ਆ, ਉਹ ਪਹਿਲੀ ਗੱਲ ਹੈ ਜੀ ਜਿਹੜਾ ਵੀ ਬੰਦਾ ਠੀਕ ਠਾਕ ਆ ਉਹ ਦੂਜੇ ਦਾ ਜਾ ਕੇ ਹਾਲ ਪੁੱਛਦਾ ਵੀ ਭਾਈ ਤੂੰ ਠੀਕ ਆ, ਜੇ ਉਹ ਨਹੀਂ ਠੀਕ ਤਾਂ ਤੁਸੀਂ ਐਂਬੂਲੈਂਸ ਕਾਲ ਕਰੋ, ਜੇ ਜ਼ਿਆਦਾ ਹੈ ਸਿਲਸਿਲਾ ਪਹਿਲਾਂ ਪੁਲਿਸ ਨੂੰ ਕਰੋ ਇਨਫੋਰਮ, ਨਾਲ ਤੁਸੀਂ ਕੀ ਕਹਿੰਦੇ ਹੁੰਦੇ ਆ ਉਹਨਾਂ ਨੂੰ ਕਾਲ ਕਰ ਲਿਓ
ਹੂੰ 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 ਜੀ ਜੀ
ਐਂਬੂਲੈਂਸ ਵਾਲਿਆਂ ਨੂੰ, ਉਹ ਆ ਕੇ ਉਹਦਾ ਖਿਆਲ ਕਰਦੇ ਆ, ਅਟੈਂਡ ਕਰਨਗੇ ਅਤੇ ਉਹ ਲੈ ਜਾਂਦੇ ਆ।
ਜੀ ਜੀ
ਅੱਛਾ, ਜੇ ਤੁਸੀਂ ਕਿਸੇ ਦੇ ਸੀਰੀਅਸ ਸੱਟਾਂ ਲੱਗੀਆਂ, ਤੁਸੀਂ ਐਕਸੀਡੈਂਟ ਕਰਕੇ ਉੱਥੋਂ ਭੱਜ ਜਾਂਦੇ ਆ, ਉਹ ਬੜਾ ਸੰਗੀਨ ਜੁਰਮ ਹੈ ਜੀ।
ਹੂੰ
ਹੋ ਸਕਦਾ ਕਈ ਵਾਰੀ ਕਿਸੇ ਬੰਦੇ ਦੀ ਜਾਨ ਵੀ ਚਲੀ ਜਾਏ।
ਹੂੰ
ਅਤੇ ਲੋਕਾਂ ਨੂੰ ਇਹ ਉਸ ਗੱਲ ਤੋਂ ਡਰਨਾ ਨਹੀਂ ਚਾਹੀਦਾ ਵੀ ਭਾਈ ਹੁਣ ਐਕਸੀਡੈਂਟ ਹੋ ਗਿਆ ਅਤੇ ਹੁਣ ਅਸੀਂ ਸਾਡੇ ਨਾਲ ਕੀ ਹੋਊ।
ਹੂੰ ਜੀ
ਬਈ ਹੋਣਾ ਉਹੀ ਆ ਜਿਹੜਾ ਕਾਇਦੇ ਕਾਨੂੰਨ ਵਿੱਚ ਹੈ। ਤੁਹਾਨੂੰ ਇੱਥੇ ਇਹ ਨਹੀਂ ਵੀ ਕਿਸੇ ਨੇ ਫੜ ਕੇ ਕੁੱਟਣ ਲੱਗ ਪੈਣਾ।
ਜੀ
ਸੋ ਉਸ ਗੱਲ ਤੋਂ ਡਰ ਨਹੀਂ, ਤੁਸੀਂ ਜੇ ਗਲਤੀ ਕੀਤੀ ਆ ਉਹਨੂੰ ਐਡਮਿਟ ਕਰੋ ਵੀ ਹਾਂ ਵੀ ਸਾਡੇ ਤੋਂ ਗਲਤੀ ਹੋ ਗਈ ਆ, ਚਲੋ ਅਗਲੀ ਵਾਰੀ ਨਹੀਂ, ਇੱਕ ਸਬਕ ਆ ਵੀ ਗਾਹਾਂ ਨੂੰ ਉੱਦਾਂ ਦੀ ਗੱਲ ਨਹੀਂ ਹੁੰਦੀ।
ਯਾ ਹੂੰ ਜੀ
ਜੇ ਤੁਸੀਂ ਉੱਥੋਂ ਗੱਡੀ ਮਾਰ ਕੇ ਕਿਸੇ ਦੇ ਨੱਠ ਜਾਂਦੇ ਆ, ਉਹ ਇੱਕ ਜੁਰਮ ਗਿਣਿਆ ਜਾਂਦਾ ਜੀ।
ਹੂੰ
ਫਿਰ ਤੁਹਾਨੂੰ ਉਹਦੇ ਮੁਤਾਬਕ ਗਾਂਹ ਜਿਹੜੀ ਗੱਲਬਾਤ ਆ ਉਹ ਫਿਰ ਭੁਗਤਣੀ ਪੈਂਦੀ ਆ, ਕੋਰਟ ਕਚਹਿਰੀਆਂ 'ਚ ਵੀ ਜਾਓਗੇ ਫਿਰ ਜ਼ਿਆਦਾ ਫਸਦੇ ਆ।
ਜੀ ਤੇ ਬੰਦਾ ਜ਼ਿਆਦਾ ਫਸ ਜਾਂਦਾ। ਹੂੰ
ਸੋ ਸਾਰਿਆਂ ਨੂੰ ਬੇਨਤੀ ਆ ਕਿ ਭਾਈ ਅਗਰ ਕਿਤੇ ਇੱਦਾਂ ਦੀ ਖੁਦਾ ਨਾ ਖਾਸਤਾ ਕੋਈ ਗੱਲ ਹੋਵੇ ਤਾਂ ਉੱਥੋਂ ਐਕਸੀਡੈਂਟ ਵਾਲੀ ਜਗ੍ਹਾ ਤੋਂ ਨੱਠਣ ਦੀ ਲੋੜ ਨਹੀਂ ਹੁੰਦੀ, ਰਿਪੋਰਟ ਕਰੋ। ਜਿਹੜੀਆਂ ਤੁਸੀਂ ਇੱਥੇ ਇੰਸ਼ੋਰੈਂਸ ਲਈ ਹੁੰਦੀ ਆ ਕਾਰ ਦੀ, ਉਹ ਪੇ ਕਰਦੇ ਨੇ ਜਿਹੜੇ ਚਾਹੇ ਕਿਸੇ ਦੇ ਸੱਟਾਂ ਲੱਗੀਆਂ ਜੋ ਕੋਈ ਕਰਦਾ, ਉਹਨਾਂ ਨੂੰ ਉਹ ਕਵਰ ਕਰਦੇ ਆ।
ਜੀ।
ਤੁਹਾਡੀ ਗੱਡੀ ਜਿਹੜੀ ਠੀਕ ਕਰਾਉਣ ਨੂੰ ਜਾਂ ਦੂਸਰੇ ਦੀ ਗੱਡੀ, ਉਹਦੇ ਲਈ ਉਹ ਜਿਹੜੀਆਂ ਇੰਸ਼ੋਰੈਂਸ ਨੇ ਉਹ ਨੇ ਉਹ ਉਹਨਾਂ ਨੂੰ ਕਵਰ ਕਰਦੇ, ਤੁਹਾਨੂੰ ਕੋਈ ਇੱਦਾਂ ਦੀ ਡਰਨ ਦੀ ਲੋੜ ਨਹੀਂ ਹੁੰਦੀ।
ਯਾ ਕਵਰ ਯਾ
ਠੀਕ ਆ, ਤੁਹਾਡਾ ਪ੍ਰੀਮੀਅਮ ਵੱਧ ਸਕਦਾ ਗਾਹਾਂ ਨੂੰ, ਪਰ ਦੇਖੋ ਫਿਰ ਉਹ ਜੇ ਐਕਸੀਡੈਂਟ ਨਾ ਹੁੰਦਾ ਤਾਂ ਨਹੀਂ ਸੀ ਹੋਣੀ ਗੱਲ,
ਹੂੰ ਨਹੀਂ ਹੋਣੀ ਸੀਗੀ। ਬਸ ਇਹੀ ਵੀ ਆਪਣੀ ਜਿਹੜਾ ਵੀ ਹੈਗਾ ਪ੍ਰੀਕੌਸ਼ਨ ਵਰਤੋ, ਸੇਫਟੀ ਦਾ ਧਿਆਨ ਰੱਖੋ ਅਤੇ ਉਵੇਂ ਦਾ ਕਦੇ ਕੰਮ ਨਾ ਕਰ ਲਓ ਜਿਹਦੇ ਕਰਕੇ ਤੁਹਾਨੂੰ ਅੱਗੇ ਜਾ ਕੇ ਭੁਗਤਣਾ ਪਵੇ।
ਭੁਗਤਣਾ ਪਵੇ।
ਸੰਘਾ ਸਾਹਿਬ, ਉਸ ਤੋਂ ਇਲਾਵਾ ਆਪਾਂ ਇੱਕ ਹੋਰ ਗੱਲ ਕਰਦੇ ਹਾਂ। ਡਾਊਨਟਾਊਨ ਦੇ ਵਿੱਚ ਇੱਕ ਜਿਹੜੀ ਬਿਲਡਿੰਗ ਲਈ ਹੋਈ ਸੀ ਬੈਂਕ ਵਾਸਤੇ, ਉਹਦਾ ਬੈਂਕ ਦੀ ਬਿਲਡਿੰਗ ਕੀਤੀ ਹੋਈ ਸੀਗੀ, ਰੈਂਟਲ ਕੀਤੀ ਹੋਈ ਸੀਗੀ, ਅਤੇ ਉੱਥੇ ਉਹਦਾ ਕੀ ਮਸਲਾ ਚੱਲਦਾ ਪਿਆ?
ਨਹੀਂ, ਬੈਂਕ ਦੀ ਬਿਲਡਿੰਗ ਸੀ ਜੀ ਉਹ। ਉਹ ਮਸਲਾ ਇੱਦਾਂ ਹੈ ਜੀ ਵੀ ਇੱਕ ਨਾ ਬਹੁਤ ਪੁਰਾਣੀ ਬਿਲਡਿੰਗ ਆ ਉਹ, ਕੋਈ ਅੱਜ ਦੀ ਨਹੀਂ ਸੀ।
ਜੀ। ਹੂੰ।
ਬੈਂਕ ਆਫ ਮੌਂਟਰੀਅਲ the building ਸੀਗੀ, ਇੱਕ ਸੌ ਦੋ ਐਵਨਿਊ ਅਤੇ ਇੱਕ ਸੌ ਇੱਕ ਸਟਰੀਟ ਦੇ ਖੂੰਜੇ ਦੇ ਵਿੱਚ।
ਜੀ। ਹਾਂਜੀ।
ਉਹ ਮਤਲਬ ਕਾਫੀ ਪੁਰਾਣੀ ਬਿਲਡਿੰਗ ਹੋਣ ਕਰਕੇ ਉਹ ਜਦੋਂ ਵੀ ਜਿਹੜੇ ਗਰੁੱਪ ਨੇ ਉਹ ਖਰੀਦੀ ਆ, ਉਹਨਾਂ ਨੇ ਉਸ ਮਤਲਬ ਉਹ ਢਾਹ ਕੇ ਤਾਂ ਉਹਨਾਂ ਦੀ ਸਕੀਮ ਸੀਗੀ ਨਵਾਂ ਜਿੱਦਾਂ ਉੱਥੇ ਟਾਵਰ ਬਣਾਉਣ ਦੀ, ਉਹਦੇ ਵਿੱਚ ਉਹਨਾਂ ਨੇ ਹੋਟਲ ਵੀ ਬਣਾਉਣਾ ਸੀਗਾ, ਕਮਰਸ਼ੀਅਲ ਥਾਂ ਵੀ ਬਣਨੀ ਸੀਗੀ।
ਹੂੰ। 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 ਹੂੰ।
ਉਹਨਾਂ ਨੇ ਸਿਟੀ ਲਈ ਅਪਲਾਈ ਕੀਤਾ ਸੀਗਾ, ਉਹਨਾਂ ਨੇ ਪਰਮਿਟ ਲਈ, ਉਹਨਾਂ ਨੇ ਪਰਮਿਟ ਵੀ ਮਿਲ ਗਏ ਸੀਗੇ, ਸਭ ਕੁਝ ਹੋ ਗਿਆ ਸੀਗਾ, ਅਪਰੂਵਲ ਵਗੈਰਾ ਹੋ ਚੁੱਕੀਆਂ ਸੀ ਅਤੇ ਉਹ ਉਹਨਾਂ ਨੇ ਪ੍ਰੋਜੈਕਟ ਜਿਹੜਾ ਇਹ ਬਣਾਉਣਾ ਸੀਗਾ।
ਹੂੰ। ਹੂੰ। ਹਾਂਜੀ। ਹੂੰ।
ਪਰ ਉਹ ਪ੍ਰੋਬਲਮ ਇਹ ਹੋਈ ਵੀ ਜਦ ਨੂੰ ਕੋਵਿਡ ਆ ਗਿਆ।
ਹੂੰ।
ਅੱਛਾ, ਉਦੋਂ ਫਿਰ ਉਹ ਕੰਮ ਕਾਰ ਨਾ ਚੱਲ ਸਕਿਆ। ਕੋਵਿਡ ਤੋਂ ਬਾਅਦ ਫਿਰ ਜਿਸ ਤਰ੍ਹਾਂ ਇਨਫਲੇਸ਼ਨ ਮਤਲਬ ਮਹਿੰਗਾਈ ਹੋਈ ਆ, ਉਹਨੇ ਇੱਕ ਕਿਸਮ ਦਾ ਕਹਿ ਲਓ ਵੀ ਉਹ ਲੱਕ ਤੋੜ ਦਿੱਤਾ।
ਹੂੰ। ਹਾਂਜੀ। ਹੂੰ।
ਅੱਛਾ, ਉੱਥੇ ਤਬਦੀਲੀਆਂ ਬਹੁਤ ਆ ਗਈਆਂ। ਉਸ ਉਹ ਜਿਹੜੀ ਬਿਲਡਿੰਗ ਜਿੱਥੇ ਉਹ ਥਾਂ ਖਾਲੀ ਪਿਆ, ਉਹਦੇ ਤੋਂ ਪਤਾ ਨਹੀਂ ਲੋਕਾਂ ਨੇ ਆਲੇ ਦੁਆਲਿਓਂ ਸ਼ਿਕਾਇਤ ਕੀਤੀ ਹੈ ਜਾਂ ਕੀ ਗੱਲਬਾਤ ਕੀਤੀ ਹੈ, ਕਰ ਕਰਾ ਕੇ ਸਿਟੀ ਨੇ ਜੀ ਇੱਕ ਪ੍ਰੋਬਲਮ ਪ੍ਰੋਪਰਟੀ ਨਾਂ ਦੇ ਥੱਲੇ ਸਰਵੇ ਕਰਵਾਉਣਾ ਸ਼ੁਰੂ ਕਰ ਦਿੱਤਾ ਵੀ ਲੋਕਾਂ ਨੂੰ ਕੀ ਗੱਲ ਜਿਹੜੀ ਹੈ ਇਹਦੇ 'ਤੇ ਚੰਗੀ ਨਹੀਂ ਲੱਗਦੀ।
ਹੂੰ। ਹੂੰ। ਓ ਅੱਛਾ।
ਅੱਛਾ, ਉਹ ਹੁਣ ਜਦੋਂ ਉਹ ਸਰਵੇ ਕਰਵਾ ਰਹੀ ਹੈ ਤੇ ਜਿਹੜੇ ਉਹ ਡਿਵੈਲਪਰ ਨੇ, ਉਹ ਆਪਣੇ ਪੰਜਾਬੀ ਡਿਵੈਲਪਰ ਹੈ ਜੀ ਰਾਜ ਧੁੰਨਾ ਹੋਰੀ, ਉਹ ਦੱਸਦੇ ਆ ਕਿਉਂਕਿ ਉਹਨਾਂ ਨੇ ਡਾਊਨਟਾਊਨ ਦੇ ਵਿੱਚ ਹੋਰ ਵੀ ਬੜੇ ਪ੍ਰੋਜੈਕਟ ਕੀਤੇ ਆ।
ਹੂੰ। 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 ਹੂੰ।
ਮਤਲਬ ਜਦੋਂ ਕਿ ਸਿਟੀ ਕਹਿ ਲਓ ਵੀ ਉੱਥੇ ਸੁੰਨਮਸਾਨ ਜਿਹਾ ਪਿਆ ਹੁੰਦਾ ਸੀ, ਹੁਣ ਉਹਨਾਂ ਨੇ ਉੱਥੇ ਵਾਹਵਾ ਰੌਣਕਾਂ ਲਿਆਂਦੀਆਂ ਨੇ ਵੱਖਰੇ ਵੱਖਰੇ ਪ੍ਰੋਜੈਕਟ ਕਰਕੇ।
ਹੂੰ।
ਉਹ ਕਹਿੰਦੇ ਵੀ ਬੜੀ ਹੈਰਾਨੀ ਵਾਲੀ ਗੱਲ ਹੈ ਵੀ ਸਿਟੀ ਨੂੰ ਇਹ ਜਿਹੜੀ ਇਹਨੂੰ ਇਹ ਪ੍ਰੋਬਲਮ ਪ੍ਰੋਪਰਟੀ ਕਹਿ ਕੇ ਇਹਦੇ 'ਤੇ ਸਰਵੇ ਕਰਵਾਇਆ ਜਾ ਰਿਹਾ ਵੀ ਇਹ ਇਹ ਠੀਕ ਨਹੀਂ ਹੈ ਉਹਨਾਂ ਲਈ।
ਹੂੰ। ਜੀ।
ਅਸੀਂ ਉਹਨਾਂ ਨੇ ਉਹਨਾਂ ਇਲਾਕਿਆਂ 'ਚ ਵੀ ਜੀ ਕੁਝ ਬਿਲਡਿੰਗਾਂ ਬਣਾਈਆਂ ਨੇ ਜਿੱਥੇ ਪਹਿਲਾਂ ਲੋਕੀ ਆਉਣਾ ਨਹੀਂ ਸੀ ਚਾਹੁੰਦੇ।
ਓ।
ਸੋ ਦੇ ਉਹਨਾਂ ਨੇ ਤਾਂ ਬਹੁਤ ਵਧੀਆ ਡਿਵੈਲਪਮੈਂਟਸ ਕੀਤੀਆਂ।
ਹੂੰ।
ਸੋ ਇਸ ਕਰਕੇ ਉਹ ਕਹਿੰਦੇ ਆ ਇਹ ਤਾਂ ਹੁਣ ਐਵੇਂ ਖਾਮਖਾ ਸਾਨੂੰ ਟਾਰਗੇਟ ਜਿਹੜਾ ਸਿਟੀ ਕਰ ਰਹੀ ਆ ਵੀ ਇੱਦਾਂ ਨਹੀਂ ਕਰਨੀ ਚਾਹੀਦੀ।
ਹੂੰ।
ਅੱਛਾ, ਪ੍ਰੋਬਲਮ ਕੀ ਹੁੰਦੀ ਆ ਲੋਕਾਂ ਨੂੰ ਜੀ, ਇਹ ਇਹ ਜਿਹੜਾ ਖਾਲੀ ਥਾਂ ਆ ਇਹ ਆਈਸੋਰ ਆ, ਮਤਲਬ ਉੱਥੇ ਉਹ ਮਤਲਬ ਕੋਈ ਫੈਂਸ ਲਵਾ ਦੇਣ ਵਧੀਆ ਜਿਹੀ, ਮਤਲਬ ਉਹਨੂੰ ਢੱਕ ਦੇਣ, ਫੁੱਲ ਬੂਟੇ ਉੱਤੇ ਪਵਾ ਦੇਣ ਉਹਨਾਂ ਦੇ ਫੱਟੇ ਜਿਹੜੇ ਵੀ ਲਾਉਣੇ ਹੈਗੇ ਆ, ਜਾਂ ਅੰਦਰ ਘਾਹ ਲਵਾਉਣਾ ਤਾਂ ਉਹਦੀ ਥੋੜ੍ਹੀ ਜਿਹੀ ਉਹ ਇੱਦਾਂ ਦਾ ਕੰਮ ਕਰ ਦੇਣ।
ਓ ਹੂੰ ਜੀ ਹੂੰ
ਤੁਹਾਨੂੰ ਪਤਾ ਖਰਚਾ ਤਾਂ ਆਉਂਦਾ ਆ, ਪਰ ਜਿਹੜੇ ਵੱਡੇ ਡਿਵੈਲਪਰ ਆ ਉਹ ਫਿਰ ਇੰਨਾ ਕੁ ਤਾਂ ਖਰਚਾ ਉਹਨਾਂ ਨੂੰ ਪੈਕ ਕਰਨੀ ਪਊਗੀ।
ਹੂੰ ਇਹਨਾਂ ਦਾ ਅਫੋਰਡ ਕਰ ਹੀ ਲੈਂਦੇ ਨੇ। ਜੀ ਜੀ
ਪਰ ਜਿਹੜਾ ਸਿਟੀ ਕਹਿ ਰਹੀ ਹੈ ਵੀ ਉਹ ਪ੍ਰੋਬਲਮ ਉਹ ਮਤਲਬ ਤੁੱਕ ਨਹੀਂ ਬਣਦੀ, ਸਿਟੀ ਉੱਦਾਂ ਹੀ ਉਹਨਾਂ ਨੂੰ ਕਹਿ ਸਕਦੀ ਵੀ ਭਾਈ ਤੁਸੀਂ ਇਹ ਜਿਹੜਾ ਸਿਲਸਿਲਾ ਹੈਗਾ ਇਹਨੂੰ ਥੋੜ੍ਹਾ ਜਿਹਾ ਸੁਧਾਰ ਦਿਓ ਤਾਂ ਕਿ ਲੋਕ ਜਿਹੜੇ ਤੇ ਗੱਲ ਕਰਦੇ ਉਹ ਹਟ ਜਾਣ।
ਇੱਥੇ ਇਤਰਾਜ਼। ਹਾਂਜੀ।
ਮਤਲਬ ਏਡੇ ਵੱਡਾ ਡਿਵੈਲਪਰ ਜਿਨ੍ਹਾਂ ਨੇ ਕਈ ਪ੍ਰੋਜੈਕਟ ਡਾਊਨਟਾਊਨ ਦੇ ਵਿੱਚ ਕੀਤੇ ਨੇ, ਸੋ ਆਹ ਉਹ ਉਹਨਾਂ ਦੀ ਗੱਲਬਾਤ ਹੈਗੀ ਹੈ ਜੀ।
ਹੂੰ ਕੀਤੇ ਨੇ ਜੀ। ਜੀ, ਤੇ ਇੱਕ ਹੁਣ ਸੈਕਿੰਡ ਜਿਹੜੀ ਕੰਜ਼ਰਵੇਟਿਵ ਪਾਰਟੀ ਦੇ ਵਿੱਚ ਜਿਹੜੇ ਉਹਨਾਂ ਦੇ ਐਮਪੀਜ਼ ਹੈਗੇ ਨੇ, ਉਹ ਉਹਨਾਂ ਨੂੰ ਹੁਣ ਜਿਹੜੇ ਮਤਾ ਪਾਸ ਕਰਨ ਲੱਗ ਗਏ ਨੇ ਦਲ ਬਦਲਣ ਵਾਲੇ।
ਐਮਪੀ ਜੀ ਦਲ ਬਦਲਾ ਦਲ ਬਦਲੇ ਹੋ ਰਿਹਾ।
ਹਾਂਜੀ ਹਾਂਜੀ, ਉਹਦੇ ਬਾਰੇ ਕੀ ਕੀ ਕਹਿਣਾ ਚਾਹੋਗੇ?
ਹਾਂਜੀ, ਗੱਲ ਇੱਦਾਂ ਜੀ ਵੀ ਦੇਖੋ ਜਿਹੜੇ ਲਿਬਰਲ ਪਾਰਟੀ ਵਾਲੇ ਆ ਉਹ ਤਾਂ ਭਾਲਦੇ ਆ ਵੀ ਜਿੰਨੇ ਮਰਜ਼ੀ ਆ ਜਾਣ,
ਜੀ।
ਪਰ ਉਹ ਲੱਗਦਾ ਇੱਦਾਂ ਜੀ ਵੀ ਆ ਜਿਹੜੇ ਦੋ ਬੰਦੇ ਹੀ ਆ, ਇੱਕ ਤਾਂ ਉੱਧਰੋਂ ਨੋਵਾ ਸਕੋਸ਼ੀਆ ਵੱਲੋਂ ਸੀਗੇ, ਉਹਨਾਂ ਨੇ ਤਾਂ ਜੁਆਇਨ ਕਰ ਲਈ ਨਾ ਲਿਬਰਲ ਪਾਰਟੀ, ਅਤੇ ਦੂਸਰੇ ਆਪਣੇ ਇੱਥੋਂ ਅਲਬਰਟਾ ਦੇ ਐਡਮਿੰਟਨ ਤੋਂ ਹੀ ਨੇ ਮਿਸਟਰ ਜੈਨਰੋ ਹੋਰੀ, ਉਹਨਾਂ ਨੇ ਕਹਿ ਦਿੱਤਾ ਵੀ ਮੈਂ ਰਿਜ਼ਾਈਨ ਕਰਦਾ ਹਾਂ।
ਹੂੰ ਹੂੰ ਹਾਂਜੀ। ਹੂੰ ਹੂੰ ਓ
ਅੱਛਾ, ਨੋਵਾ ਸਕੋਸ਼ੀਆ ਵਾਲਿਆਂ ਨੇ ਤਾਂ ਇਹ ਗੱਲ ਕਹੀ ਸੀਗੀ ਵੀ ਭਾਈ ਸਾਨ ਜਿਹੜੀ ਪੀਅਰ ਪੋਲੀਐਫ ਦੀ ਲੀਡਰਸ਼ਿਪ ਹੈ ਵੀ ਮੈਨੂੰ ਉਹ ਚੰਗੀ ਨਹੀਂ ਲੱਗਦੀ ਅਤੇ ਜਿਹਦਾ ਕਰਕੇ ਉਹ ਕਹਿੰਦਾ ਮੈਂ ਰਿਜ਼ਾਈਨ ਕਰ ਰਿਹਾ।
ਹੂੰ ਅੱਛਾ ਜੀ।
ਅੱਛਾ, ਕਈਆਂ ਨੂੰ ਇਹ ਗੱਲ ਲੱਗਦੀ ਸੀ ਵੀ ਹੋ ਸਕਦਾ ਆਪਣੇ ਪੋਲੀਐਫ ਹੋਰਾਂ ਦੇ ਜਿਹੜੀ ਲੀਡਰਸ਼ਿਪ ਆ ਉਹਨੂੰ ਖਤਰਾ ਖੜ੍ਹਾ ਹੋ ਰਿਹਾ, ਪਰ ਹੁਣ ਉਹ ਦੋਹਾਂ 'ਤੇ ਹੀ ਬ੍ਰੇਕਾਂ ਲੱਗਣ ਕਰਕੇ ਲੱਗਦਾ ਵੀ ਉਹਨਾਂ ਨੂੰ ਬਚਾਅ ਆ ਉਹਨਾਂ ਦਾ ਪੀਅਰ ਪੋਲੀਐਫ ਹੋਰਾਂ ਦਾ।
ਹੂੰ
ਪਰ ਲਿਬਰਲ ਪਾਰਟੀ ਜਿਹੜੀ ਹੈ ਜੀ ਉਹ ਉਹਨਾਂ ਦੀਆਂ ਦੋ ਹਰਡਲ ਤੋਂ ਪਾਸ ਕਰ ਗਏ ਆ ਆਲਰੇਡੀ ਆਪਣੀਆਂ ਉਹ ਬਜਟ ਦੇ ਨਾਲ, ਅਤੇ ਗਾਂਹ ਲਈ ਹਜੇ ਵੀ ਦੇਖੋ ਕੰਜ਼ਰਵੇਟਿਵ ਕਹਿ ਤਾਂ ਰਹੇ ਨੇ ਵੀ ਉਹਨਾਂ ਨੇ ਆਪਣੇ ਬੰਦਿਆਂ ਨੂੰ ਰੋਕਿਆ, ਯਾਨੀ ਬਲੀਡਿੰਗ ਹੋਣ ਤੋਂ ਰੋਕਿਆ ਕੰਮ ਵੀ ਭਾਈ ਨਹੀਂ ਵੀ ਰਿਜ਼ਾਈਨ ਨਾ ਕਰੋ ਜਾਂ ਇੱਧਰੋਂ ਦੂਸਰੇ ਪਾਸੇ ਨਾ ਰਲੋ।
ਹੂੰ ਹੂੰ ਵੀ ਰਿਜ਼ਾਈਨ ਨਾ ਕਰੋ। ਹੂੰ ਹੂੰ
ਲਿਬਰਲ ਪਾਰਟੀ 'ਤੇ ਵੀ ਇਲਜ਼ਾਮ ਲਾਏ ਜਾ ਰਹੇ ਵੀ ਭਾਈ ਇਹ ਬੜਾ ਵਧੀਆ ਡੈਮੋਕਰੈਟਿਕ ਤਰੀਕਾ ਨਹੀਂ ਹੈ, ਇਹ ਅਨਡੈਮੋਕਰੈਟਿਕ ਆ ਜਿਹੜਾ ਤੁਸੀਂ ਦੂਸਰੀ ਪਾਰਟੀ 'ਚੋਂ ਜਿਹੜੇ ਬੰਦੇ ਆ ਉਹਨਾਂ ਨੂੰ ਲੈ ਰਹੇ ਆ, ਸੋ ਇਹ ਨਹੀਂ ਲੈਣੇ ਚਾਹੀਦੇ।
ਹੂੰ ਹੂੰ ਹੂੰ
ਪਰ ਨਾਲ ਦੀ ਨਾਲ ਅੰਦਰੋਂ ਅੰਦਰ ਹੀ ਉੱਥੇ ਗੱਲ ਜ਼ਰੂਰ ਚੱਲ ਰਹੀ ਹੈ ਜੀ ਵੀ ਪੀਅਰ ਪੋਲੀਐਫ ਹੋਰਾਂ ਦੀ ਲੀਡਰਸ਼ਿਪ ਦੇ ਉੱਤੇ ਜਿਹੜਾ ਹੈਗਾ ਵੀ ਸਵਾਲ ਉੱਠ ਰਹੇ ਨੇ।
ਸਵਾਲ। ਹੂੰ
ਲੱਗਦਾ ਹੋ ਸਕਦਾ ਜੀ ਵੀ ਗਾਹਾਂ ਨੂੰ ਉਹਨਾਂ ਦੀ ਲੀਡਰਸ਼ਿਪ 'ਤੇ ਜਦੋਂ ਉਹਨਾਂ ਦੀ ਆਪਣੀ ਜਨਰਲ ਬੋਡੀ ਦੀ ਮੀਟਿੰਗ ਹੁੰਦੀ ਆ ਤੇ ਉਹਦੇ 'ਚ ਜ਼ਰੂਰ ਸਵਾਲ ਉੱਠਣਗੇ।
ਹਾਂਜੀ,
ਪਰ ਹਾਲ ਦੀ ਘੜੀ ਉਹ ਲੱਗਦਾ ਵੀ ਉਹ ਅੱਗ ਥੋੜ੍ਹੀ ਜਿਹੀ, ਜਿਹੜੇ ਭਾਂਬੜ ਬਲਣੇ ਸ਼ੁਰੂ ਹੋਏ ਸੀ, ਲੱਗਦਾ ਵੀ ਉਹ ਥੋੜ੍ਹੇ ਜਿਹਾ ਬੁਝ ਗਏ ਨੇ ਤੇ ਹੋ ਸਕਦਾ ਗਾਹਾਂ ਦੇਖੋ ਜੀ ਉਹ ਕੀ ਹੁੰਦਾ, ਇਹ ਤਾਂ ਡਿਪੈਂਡ ਕਰਦਾ।
ਹੂੰ ਡਿਪੈਂਡ। ਤੇ ਇਹ ਦੇ ਨਾਲ ਨਾਲ ਹੀ ਆਪਾਂ ਹੁਣ ਗੱਲ ਕਰ ਲੈਂਦੇ ਹਾਂ ਜਿਹੜੀ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ, ਉਹ ਹੁਣ ਕੀ ਕਹਿੰਦੀ ਵੀ ਜਿਹੜੇ ਕੋਰਟਾਂ ਦੇ ਵਿੱਚ ਫੈਸਲੇ ਹੈਗੇ ਨੇ।
ਜੀ ਜੀ, ਉਹ ਇੱਦਾਂ ਹੈ ਜੀ ਵੀ ਤੁਹਾਨੂੰ ਪਤਾ ਪਿੱਛੇ ਜਿਹਾ ਕੀ ਹੋਇਆ ਵੀ ਕੁਛ ਨਾ ਜਿਹੜੇ ਇੱਥੋਂ ਦੇ ਲੋਕ ਨੇ, ਉਹ ਲੋਕਾਂ ਨੇ ਹੁਣ ਵੱਖਰੇ ਵੱਖਰੇ ਬੰਦਿਆਂ ਦੇ ਉੱਤੇ ਕਿਹਾ ਵੀ ਭਾਈ ਇਹਨਾਂ ਨੂੰ ਵਾਪਸ ਸੱਦੋ, ਉਹਦੇ ਲਈ ਉਹ ਪਟੀਸ਼ਨਾਂ ਕਰ ਰਹੇ ਨੇ।
ਜੀ ਹੂੰ ਅੱਛਾ ਜੀ।
ਕਿਉਂਕਿ ਉਹ ਜਦੋਂ ਇਹਨਾਂ ਨੇ ਬਦਲਿਆ ਸੀਗਾ ਵੀ ਤੁਹਾਨੂੰ ਹੁਣ ਉਹ ਨੰਬਰ ਘੱਟ ਹੀ ਚਾਹੀਦੇ, ਪੰਦਰਾਂ ਕੁ ਹਜ਼ਾਰ ਬੰਦੇ ਦੇ ਨਾਂ ਚਾਹੀਦੇ ਆ, you know ਤੁਸੀਂ ਉਹ ਕਾਲ ਰੀਕਾਲ ਕਰ ਸਕਦੇ ਆ।
ਹੂੰ ਹੂੰ
ਉਹ ਕਈਆਂ 'ਤੇ ਹੀ ਉਹ ਉੱਠ ਰਹੀ ਆ ਗੱਲ, ਅਤੇ ਉਹ ਉਹਨਾਂ ਗੱਲਾਂ ਨੂੰ ਲੈ ਕੇ ਇਹਨਾਂ ਨੂੰ ਲੱਗਾ ਵੀ ਇਹ ਤਾਂ ਇੱਕ ਕਿਸਮ ਦਾ ਤੂਫਾਨ ਸਾਡੇ ਉਲਟ ਹੀ ਉੱਠ ਉੱਠਣਾ ਖੜ੍ਹਾ ਸ਼ੁਰੂ ਹੋ ਗਿਆ।
ਹੂੰ ਹੂੰ
ਸੋ ਇਹ ਹੁਣ ਕਿਹਾ ਜਾ ਰਿਹਾ ਵੀ ਇਹ ਉਸ ਗੱਲ 'ਤੇ ਜਦੋਂ ਫੈਸਲੇ ਲੈਣੇ ਆ ਕੋਰਟ ਕਚਹਿਰੀਆਂ ਵਾਲਿਆਂ ਨੇ, ਉਹ ਥੋੜ੍ਹੇ ਜਿਹਾ ਧਿਆਨ 'ਚ ਹੀ ਰੱਖਣ ਵੀ ਐਡੀ ਛੇਤੀ ਵਾਲੀ ਗੱਲ ਨਾ ਕਰਨ।
ਹੂੰ ਹੂੰ ਜੀ।
ਇਹਨਾਂ ਨੂੰ ਕੀ ਪਤਾ ਸੀਗਾ ਵੀ ਇਹ ਤੂਫਾਨ ਇਹਨਾਂ ਦੀਆਂ ਹੀ ਫੈਸਲਿਆਂ ਦੇ ਖਿਲਾਫ ਉੱਠਣੇ ਆ।
ਫੈਸਲਿਆਂ ਦੇ
ਸੋ ਇਸ ਕਰਕੇ ਉਹ ਕਿਉਂਕਿ ਦੇਖੋ ਪਹਿਲੀ ਤਾਂ ਗੱਲ ਆ ਵੀ ਉਹ ਟੀਚਰਾਂ ਕਰਕੇ ਲੋਕ ਖਫਾ ਵੀ ਨੇ, ਅਤੇ ਗਾਂਹ ਦੇਖਦੇ ਜੀ ਹੁਣ ਕੀ ਹੁੰਦਾ।
ਹਾਂ, ਯਾ ਇਹ ਮਤਲਬ ਜਿਹੜੇ ਹੁਣ ਪ੍ਰੀਮੀਅਰ ਹੈਗੀ ਆ, ਇਹਨਾਂ ਦੇ ਜਿਹੜੇ ਇਸ਼ੂਜ਼ ਹੈਗੇ ਨੇ ਜਿਹੜੇ ਮੇਨ ਤੇ ਕੰਸੰਟਰੇਟ ਕਰਨ ਦੀ ਜਗ੍ਹਾ ਦੇ ਉੱਤੇ ਹੁਣ ਐਸੇ ਪੈਸੇ ਵੈਸਿਆਂ ਨੂੰ ਕਰਕੇ ਸੁਰਖੀਆਂ ਦੇ ਵਿੱਚ ਹੀ ਆਉਣ ਦਾ ਇਹਨਾਂ ਦਾ ਰੁਝਾਨ ਜ਼ਿਆਦਾ ਵੱਧਦਾ ਪਿਆ ਹੈਗਾ।
ਉਹ ਤੁਹਾਨੂੰ ਪਤਾ ਜੀ ਇਹ ਰਾਜਨੀਤਿਕ ਸਾਰੇ ਇੱਦਾਂ ਕਰਦੇ ਹੁੰਦੇ ਵੀ ਲੋਕਾਂ ਦਾ ਧਿਆਨ ਜਿਹੜਾ ਉਹਨੂੰ ਭਟਕਾਓ।
ਜੀ। ਭੜਕਾਓ।
ਜਿਹੜਾ ਟੀਚਰਾਂ ਦੇ ਮੇਨ ਮਸਲੇ ਨੇ ਉਹ ਲੋਕ ਚਾਹੁੰਦੇ ਆ ਵੀ ਉਹ ਹੱਲ ਹੋਣੇ ਚਾਹੀਦੇ ਆ।
ਹੂੰ ਹੱਲ ਹੋ ਜਾਣੇ ਚਾਹੀਦੇ ਨੇ ਜੀ।
ਹੜਤਾਲ ਦੇਖੋ ਕੋਈ ਵੀ ਨਹੀਂ ਚਾਹੁੰਦਾ, ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਹੋਵੇ ਕੋਈ ਨਹੀਂ ਚਾਹੁੰਦਾ।
ਹੂੰ ਜੀ।
ਗੱਲ ਆ ਵੀ ਜਿਹੜੀ ਸਰਕਾਰ ਆ ਉਹਨਾਂ ਕੋਲ ਮੈਜੋਰਿਟੀ ਜ਼ਰੂਰ ਹੈਗੀ ਆ, ਪਰ ਇਹਦਾ ਮੈਜੋਰਿਟੀ ਦਾ ਇਹ ਮਤਲਬ ਨਹੀਂ ਵੀ ਤੁਸੀਂ ਇਹ ਨਾਟ ਵਿਦ ਸਟੈਂਡਿੰਗ ਕਲਾਜ਼ ਯੂਜ਼ ਕਰਕੇ ਤਾਂ ਆਪਣਾ ਜਿਹੜਾ ਪਾਸ ਕਰ ਲਓ ਅਤੇ ਉਹਨਾਂ ਨੂੰ ਮਜਬੂਰ ਕਰੋ।
ਹੂੰ ਹੂੰ ਆਪਣਾ ਜਾਂ ਡਿਕਟੇਟਰਸ਼ਿਪ ਵਾਂਗੂ ਉਹ ਕਰੋ।
ਹਾਂ
ਤੇ ਉਹੀ ਚੀਜ਼ ਗੱਲ ਕਰਦੇ ਹਾਂ ਹੁਣ ਜਿਵੇਂ ਸਪੀਡ ਲਿਮਟ ਉਹ ਦਾ ਉਹ ਕਰ ਲਈ।
ਜੀ ਹਾਂ, ਉਹ ਵੀ ਹਾਂਜੀ, ਕਿਉਂਕਿ ਮੈਨੂੰ ਯਾਦ ਆ ਦੇਖੋ ਜਦੋਂ ਨਾ ਇਹ ਪਹਿਲਾਂ ਇਸ ਦੇਸ਼ 'ਚ ਆਏ ਆ ਉਦੋਂ ਸਪੀਡ ਲਿਮਟ ਇੱਥੇ ਜ਼ਿਆਦਾ ਹੀ ਹੋਇਆ ਕਰਦੀ ਸੀ ਜੀ, ਸੱਤਰ ਮੀਲ ਪ੍ਰਤੀ ਘੰਟਾ ਦੀ ਹੁੰਦੀ ਸੀਗੀ।
ਹੂੰ ਜੀ। ਹੂੰ ਹੂੰ
ਹੋ ਸਕਦਾ ਕਿਸੇ ਹੋਰ ਹਾਈਵੇ 'ਤੇ ਜ਼ਿਆਦਾ ਵੀ ਹੋਵੇ, ਪਰ ਮੈਨੂੰ ਫੋਰ ਓ ਵਨ 'ਤੇ ਸੱਤਰ ਮੀਲ ਪਰ ਆਵਰ ਹੁੰਦੀ ਸੀਗੀ।
ਹੂੰ
ਉਹਨਾਂ ਦਿਨਾਂ 'ਚ ਅਜੇ ਮੀਲ ਹੀ ਚੱਲਦੇ ਸੀਗੇ ਇੱਥੇ।
ਹੂੰ ਹਾਂਜੀ।
ਇਹ ਜਦੋਂ ਆਇਲ ਐਮਬਾਰਗੋ ਲੱਗਾ ਇਹਨਾਂ ਦੇ ਦੇਸ਼ਾਂ ਦੇ ਉੱਤੇ, ਤਾਂ ਇਹਨਾਂ ਨੇ ਕਿਹਾ ਵੀ ਦੇਖੋ ਸਾਨੂੰ ਤੇਲ ਦੀ ਬਚਤ ਕਰਨੀ ਚਾਹੀਦੀ ਹੈ, ਜਿਹੜੀਆਂ ਤੇਜ਼ ਗੱਡੀਆਂ ਚੱਲਦੀਆਂ ਉਹਨਾਂ ਨੂੰ ਸਲੋਅ ਕਰੋ ਜਰਾ।
ਹੂੰ ਹੂੰ
ਉਹਦੇ ਉਹਨਾਂ ਨੇ ਫਿਰ ਫਾਇਦੇ ਦੱਸਣੇ ਸ਼ੁਰੂ ਕੀਤੇ ਭਈ ਇਹ ਜਿਹੜੀਆਂ ਕਾਰਾਂ ਆ, ਤੁਸੀਂ ਇਹਨਾਂ ਨੂੰ ਨੱਬੇ ਕਿਲੋਮੀਟਰ 'ਤੇ, ਬੱਸਾਂ ਜਿਹੜੇ ਟਰੱਕ ਆ ਉਹਨਾਂ ਨੂੰ ਵੀ ਘੱਟ ਸਪੀਡ 'ਤੇ ਚਲਾਉਂਗੇ ਤਾਂ ਉਹ ਦੂਰ ਤੱਕ ਜਾ ਸਕਦੇ ਆ, ਤੁਸੀਂ ਤੇਲ ਵੀ ਬਚਾਓਗੇ।
ਹੂੰ ਜੀ ਹਾਂ,
ਅਤੇ ਫਿਰ ਨਾਲ ਦੂਸਰਾ ਉਹਦਾ ਫਾਇਦਾ ਇਹ ਦੱਸਣ ਲੱਗ ਪਿਆ ਵੀ ਉਹਦੇ ਨਾਲ ਐਕਸੀਡੈਂਟ ਵੀ ਜਿਹੜੇ ਆ ਘੱਟ ਹੋਣਗੇ, ਹੈ ਨਾ, ਵੀ ਤੁਸੀਂ ਥੋੜ੍ਹੀ ਸਪੀਡ ਹੋਊਗੀ ਉਹਦੇ ਨਾਲ ਨੁਕਸਾਨ ਘੱਟ ਹੋਏਗਾ।
ਸੇਫਟੀ। ਹੂੰ ਹੂੰ
ਸੋ ਇੱਦਾਂ ਦੇ ਫਾਇਦੇ ਦੱਸ ਕੇ ਉਹ ਜਿਹੜੀ ਸਪੀਡ ਸੀ ਜੀ ਨੱਬਿਆਂ 'ਤੇ ਲਿਆਂਦੀ ਉਦੋਂ।
ਕਰਤੀ ਸੀ। ਹੂੰ
ਅੱਛਾ, ਫਿਰ ਹੌਲੀ ਹੌਲੀ ਉਹ ਆਇਲ ਐਮਬਾਰਗੋ ਦਾ ਅਸਰ ਜਿਹਾ ਹਟ ਗਿਆ, ਉਹ ਹੌਲੀ ਦੇਣੀ ਸਪੀਡ ਫੇਰ ਤਾਹਾਂ ਚਲੇ ਗਈ।
ਹੂੰ ਫਿਰ ਹਾਂ
ਅੱਛਾ, ਹੁਣ ਇਹ ਆਪਣੇ ਇੱਥੇ ਇੱਕ ਸੌ ਦਸ ਕਿਲੋਮੀਟਰ ਪ੍ਰਤੀ ਘੰਟੇ ਦੀ ਸਪੀਡ ਹੈਗੀ ਆ ਜਿਹੜੀ ਮੇਨ ਹਾਈਵੇ ਆ, ਪਰ ਉਹ ਹੁਣ ਇਹ ਲੱਗਦਾ ਇਹਨਾਂ ਨੂੰ ਵੀ ਇੱਥੇ ਜ਼ਿਆਦਾ ਤੇਜ਼ ਲੋਕ ਜਾਂਦੇ ਆ, ਅਤੇ ਉਹ ਕਹਿੰਦੇ ਜੀ ਵੀ ਇਹਨੂੰ ਸਪੀਡ ਨੂੰ ਹੁਣ ਵਧਾ ਦਿੱਤਾ ਜਾਵੇ, ਲੋਕਾਂ ਨੂੰ ਟਿਕਟਾਂ ਮਿਲਦੀਆਂ, ਫਲਾਨੀ ਗੱਲ ਆ।
ਸਪੀਡ ਚੱਲਦੀ ਹੈ। ਹੂੰ ਮੇਨ ਹਾਂਜੀ, ਸ਼ਹਿਰ ਤੋਂ ਬਾਹਰ ਜਿਹੜੀ ਜਾਂਦੀ ਹੈ। ਹੂੰ ਜੀ ਹੂੰ
ਉਹਦੇ 'ਤੇ ਹੁਣ ਪਤਾ ਨਹੀਂ ਜੀ ਹੋਰ ਇਹ ਕਿਹੜੀਆਂ ਗੱਲਾਂ ਨੂੰ ਲੈ ਕੇ ਇਹ ਆ ਰਿਹਾ ਵੀ ਇਹਨੂੰ ਸਪੀਡ ਜਿਹੜੀ ਹੈ ਇਹਨੂੰ ਵਧਾ ਦਿੱਤਾ ਜਾਵੇ।
ਜੀ ਸਪੀਡ ਹੋਰ ਵੀ ਵਧਾਉਣੀ ਚਾਹੀਦੀ ਜੀ। ਆਹ ਉਸ ਤੋਂ ਬਾਅਦ ਇੱਕ ਹੁਣ ਆਪਣੇ ਕੋਲ ਸਮਾਂ ਵੀ ਥੋੜ੍ਹਾ।
ਇੱਕ ਇੱਕ ਗੱਲ ਸੀ ਗੁਰਪ੍ਰੀਤ, ਉਹ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਸੀਗਾ, ਉਹ ਹੈਗੀ ਆਪਣੇ ਵੈਨਕੂਵਰ ਤਾਂ ਉਹ ਆਪਣੇ ਜਿਹੜੇ ਹੈ ਨੇ ਸੋਤਾ ਸਾਹਿਬ, ਗੁਰਪ੍ਰੀਤ ਸੋਤਾ, ਉਹਨਾਂ ਨੇ ਇੱਕ ਖਬਰ ਦਿੱਤੀ ਸੀਗੀ ਵੀ ਜਿਹੜੀ ਕਬੱਡੀ ਫੈਡਰੇਸ਼ਨ ਆ ਉੱਥੋਂ ਦੀਆਂ ਵੈਨਕੂਵਰ ਦੀਆਂ, ਉਹਨਾਂ ਨੇ ਕਿਹਾ ਜੀ ਵੀ ਅਸੀਂ ਆਉਂਦੇ ਦੋ ਸਾਲ ਜਿਹੜੇ ਕਬੱਡੀ ਦੇ ਟੂਰਨਾਮੈਂਟ ਆ ਉਹ ਨਹੀਂ ਕਰਾਉਣੇ, ਕਿਉਂਕਿ ਤੁਹਾਨੂੰ ਪਤਾ ਉਹ ਫੈਡਰੇਸ਼ਨਾਂ ਹੀ ਟੀਮਾਂ ਨੂੰ ਕੰਟਰੋਲ ਕਰਦੀਆਂ, ਜਿਹੜੇ ਜਿਹੜੇ ਮਰਜ਼ੀ ਸ਼ਹਿਰ 'ਚ ਹੋਣ, ਉਹ ਲੋਕੀ ਆਪੋ ਆਪਣੇ ਨਾਂ ਥੱਲੇ ਟੂਰਨਾਮੈਂਟ ਕਰਵਾਉਂਦੇ ਸੀਗੇ।
ਹਾਂਜੀ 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 ਹੂੰ ਜੀ ਹਾਂ ਜੀ, ਕਿਉਂਕਿ ਇੱਥੇ ਪੋਲੀਟਿਕਸ ਵੀ ਬੜੀ ਚਲਾਉਂਦੇ ਨੇ ਕਬੱਡੀ ਦੇ ਵਿੱਚ, ਜਾਂ ਜਿਵੇਂ ਕਹਿ ਲਈਏ ਵੀ।
ਉਹ ਪਤਾ ਨਹੀਂ ਜੀ, ਦੇਖੋ ਸਾਡੇ ਲੋਕਾਂ ਦੀ ਸਾਰਿਆਂ ਦੀ ਇਸ ਗੱਲ 'ਚ ਹੁੰਦੀ ਆਦਤ ਆ।
ਹੂੰ ਹੂੰ
ਪਰ ਉਹ ਹੁਣ ਹੋਇਆ ਕੀ ਆ ਭਈ ਉਹਨਾਂ ਨੂੰ ਜਦੋਂ ਪੁੱਛਿਆ ਵੀ ਭਾਈ ਇਹ ਕੀ ਕਾਰਨ ਆ, ਤੁਸੀਂ ਇਹ ਕਿਉਂ ਜਿਹੜੇ ਆ ਆਪਣੇ ਕੈਂਸਲ ਕਰ ਰਹੇ ਆ, ਤਾਂ ਉਹਨਾਂ ਨੇ ਜਿਹੜੀ ਗੱਲ ਕਹੀ ਉਹ ਕਹਿੰਦੇ ਜੀ ਵੀ ਕੈਨੇਡਾ ਦੀ ਜਿਹੜੀ ਆਰਥਿਕਤਾ ਆ ਉਹ ਮਾੜੀ ਹੋ ਰਹੀ ਆ, ਇਕੋਨਮੀ।
ਹੂੰ ਜੀ
ਮੈਨੂੰ ਬੜੀ ਹੈਰਾਨੀ ਜਿਹੀ ਹੋਈ ਵੀ ਕੈਨੇਡਾ ਦੀ ਇਕੋਨਮੀ ਦੇ ਨਾਲ ਇੰਨਾ ਮਤਲਬ ਉਸ ਕਬੱਡੀ ਦਾ ਪੈਸਾ ਇੰਨਾ ਜ਼ਿਆਦਾ ਲੱਗਦਾ ਉਹਦੇ ਉੱਤੇ ਕਿ ਕੈਨੇਡਾ ਦੀ ਇਕੋਨਮੀ ਮਾੜੀ ਹੋਈ ਅਤੇ ਉਹ ਟੂਰਨਾਮੈਂਟ ਬੰਦ।
ਹੂੰ ਹੂੰ ਤੇ ਉਹਦਾ ਇਫੈਕਟ ਪੈ ਰਿਹਾ।
ਫਿਰ ਉਹਦੇ 'ਚ ਉਹ ਕਹਿੰਦੇ ਜੀ ਵੀ ਜਿਹੜੇ ਪਲੇਅਰ ਆ ਉਹ ਵੀ ਪੈਸੇ ਬਹੁਤ, ਉਹਨਾਂ ਦੀ ਵੀ ਮੰਗ ਜਿਹੜੀ ਆ ਵੱਧ ਰਹੀ ਆ।
ਹੂੰ
ਪਰ ਉਹਦੇ ਪਿੱਛੇ ਹੁਣ ਕਈ ਬੰਦੇ ਇਹ ਗੱਲ ਕਰਦੇ ਵੀ ਦੇਖੋ ਜੀ ਹੋ ਸਕਦਾ ਇਹਨਾਂ ਨੂੰ ਵੀਜ਼ੇ ਵਗੈਰਾ ਜਿਹੜੇ ਆ ਬੰਦੇ ਆਉਂਦੇ ਜਾਂਦੇ ਸੀ ਉਹਨਾਂ ਨੂੰ ਵੀਜ਼ੇ ਜਿਹੜੇ ਆ ਉਹ ਮੇਰਾ ਖਿਆਲ ਮਿਲਣੇ ਥੋੜ੍ਹੇ ਜਿਹਾ ਔਖੇ ਹੋ ਰਹੇ ਆ, ਕਿਉਂਕਿ ਸਖਤੀ ਹਰ ਪਾਸੇ ਹੋ ਰਹੀ ਆ।
ਹੂੰ ਓਕੇ ਹੂੰ
ਔਰ ਕਈਆਂ ਬੰਦਿਆਂ ਨੂੰ ਇਹ ਵੀ ਹੈਗਾ ਵੀ ਭਾਈ ਜਿਹੜੇ ਬੰਦੇ ਪਹਿਲਾਂ ਆਏ ਵੀ ਆ ਉਹਦੇ ਨਾਲ ਸਾਡੇ ਇਹ ਨਹੀਂ ਵੀ ਕੋਈ ਜਿਹੜੇ ਯੂਥ ਨੂੰ ਇੱਥੋਂ ਦੇ ਲੋਕਲ ਯੂਥ ਜਿਹੜੀ ਹੈਗੀ ਆ ਕਿਸੇ ਵੀ ਸ਼ਹਿਰ ਦੀ, ਭਈ ਉਹਨਾਂ ਲਈ ਉਹ ਰੋਲ ਮਾਡਲ ਬਣੇ ਹੋਣ, ਜਿਨ੍ਹਾਂ ਨੂੰ ਦੇਖ ਕੇ ਬੱਚੇ ਕਹਿੰਦੇ ਹੋਣ ਵੀ ਲੈ ਵੀ ਅਸੀਂ ਵੀ ਆਹ ਜਿਹੜਾ ਕੰਮ ਕਾਰ ਆ ਕਰਨਾ ਹੈਗਾ।
ਹੂੰ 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 ਹਾਂਜੀ, ਕਰਨਾ ਹੈਗਾ ਜੀ, ਕੋਈ ਨਹੀਂ।
ਇੱਦਾਂ ਦੀ ਕੋਈ ਗੱਲ ਨਹੀਂ ਸਾਹਮਣੇ ਆਈ। ਪਰ ਪਤਾ ਨਹੀਂ ਜੀ ਉਹਨਾਂ ਨੇ ਇਹ ਕਿਹਾ ਵੀ ਕੈਨੇਡਾ ਦੀ ਇਕੋਨਮੀ ਮਾੜੀ ਹੋ ਗਈ ਆ ਔਰ ਦੂਸਰਾ ਹੈ ਵੀ ਪਲੇਅਰ ਜਿਹੜੇ ਆ ਉਹ ਜ਼ਿਆਦਾ ਪੈਸੇ ਸਾਤੋਂ ਮੰਗ ਰਹੇ ਨੇ।
ਹੂੰ ਮੰਗ ਰਹੇ ਨੇ। ਇੱਕ ਖਬਰ ਹੋਰ ਰਹਿ ਗਈ ਆ ਥੋੜ੍ਹੀ ਜਿਹੀ, ਆਪਾਂ ਉਹਦੇ ਬਾਰੇ ਵੀ ਹੁਣ ਗੱਲਬਾਤ ਕਰ ਲਈਏ। ਜਿਹੜੀ ਸ਼ਨੀਵਾਰ ਨੂੰ ਗੋਲੀ ਚੱਲੀ ਸੀਗੀ ਦਰਸ਼ਨ ਸਿੰਘ ਸਾਂਸੀ ਹੋਣਾਂ ਦੇ ਵੱਲ ਉਹ।
ਦੱਸ। ਹਾਂਜੀ, ਉਹਦੇ ਤੇ ਇੱਦਾਂ ਗੁਰਪ੍ਰੀਤ ਜੀ, ਉਹ ਜਿਹੜਾ ਤੁਹਾਨੂੰ ਪਤਾ ਵੀ ਉਹ ਪਿਛਲੇ ਹਫ਼ਤੇ ਦੀ ਗੱਲ ਆ, ਉਹ ਸਵੇਰੇ ਸਵੇਰੇ ਆਪਣੇ ਗੱਡੀ ਲੈ ਕੇ ਚੱਲੇ ਸੀ, ਅਜੇ ਗੱਡੀ 'ਚ ਬੈਠੇ ਸੀ ਜਦ ਨੂੰ ਕਿਸੇ ਬੰਦੇ ਨੇ ਆ ਕੇ ਗੋਲੀਆਂ ਮਾਰੀਆਂ ਉਹਨਾਂ ਦੇ ਅਤੇ ਉਹਨਾਂ ਦੀ ਐਬਟਸਫੋਰਡ ਦੇ ਵਿੱਚ ਉਹਨਾਂ ਦੀ ਮੌਤ ਹੋ ਜਾਂਦੀ ਆ।
ਹੂੰ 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 ਜੀ, ਐਬਸਫੋਰਡ। ਹੂੰ ਜੀ।
ਹੁਣ ਉਹ ਉਹਨਾਂ ਦੇ ਬੇਟੇ ਅਤੇ ਆਪਣਾ ਕਮਿਊਨਿਟੀ ਦਾ ਭਾਈਚਾਰਾ, ਉਹਨਾਂ ਨੇ ਜੀ ਵੈਨਕੂਵਰ ਦੇ ਵਿੱਚ ਮੇਰੇ ਖਿਆਲ ਤਾਜ ਪਾਰਕ ਹੈਗਾ, ਜਿੱਥੇ ਉਹਨਾਂ ਨੇ ਮੀਟਿੰਗ ਕਾਲ ਕੀਤੀ ਸੀਗੀ ਸਾਰਿਆਂ ਨੇ ਵੀ ਭਾਈ ਸਾਨੂੰ ਰਲ ਮਿਲ ਕੇ ਇਹਨਾਂ ਚੀਜ਼ਾਂ ਦਾ ਸਾਹਮਣਾ ਕਰਨਾ ਪੈਣਾ ਆ।
ਹੂੰ ਹਾਂਜੀ, ਤਾਰਕ, ਹਾਂਜੀ ਜੀ। ਹੂੰ ਹੂੰ
ਇਹ ਨਹੀਂ ਵੀ ਦੇਖੋ ਬੜੇ ਵਧੀਆ ਕਹਿੰਦੇ ਕਾਰੋਬਾਰੀ ਸੀਗੇ, ਕਿਉਂਕਿ ਦੇਖੋ ਆਪਾਂ ਪਰਸਨਲੀ ਤਾਂ ਜਾਣਦੇ ਨਹੀਂ, ਪਰ ਜੋ ਅਖਬਾਰਾਂ ਦੇ ਵਿੱਚ ਉਹਨਾਂ ਬਾਰੇ ਪੜ੍ਹਿਆ ਵੀ ਬਹੁਤ ਵਧੀਆ ਇਨਸਾਨ ਸੀਗੇ, ਵਧੀਆ ਕਾਰੋਬਾਰ ਕਰ ਰਹੇ ਸੀਗੇ, ਬਹੁਤ ਲੋਕਾਂ ਨੂੰ ਉਹਨਾਂ ਜੋਬਾਂ ਦਿੱਤੀਆਂ ਹੋਈਆਂ ਸੀਗੀਆਂ।
ਹੂੰ ਜੀ। ਹੂੰ ਹੂੰ
ਔਰ ਉਹਨਾਂ ਦੇ ਇਸ ਇਸ਼ੂ ਦੇ ਉੱਤੇ ਉਹਨਾਂ ਨੇ ਉੱਥੇ ਮੀਟਿੰਗ ਕੀਤੀ ਸੀਗੀ ਔਰ ਕਾਫੀ ਵੱਡਾ ਇਕੱਠ ਹੋਇਆ ਉੱਥੇ, ਲੋਕਾਂ ਨੇ ਆਪੋ ਆਪਣੇ ਵਿਚਾਰ ਵੀ ਦਿੱਤੇ ਨੇ।
ਹੂੰ ਹੂੰ
ਪਰ ਮੈਨੂੰ ਕੁਝ ਕਮੈਂਟ ਪੜ੍ਹ ਕੇ ਉਹਨਾਂ ਤੋਂ ਮੈਨੂੰ ਇੱਦਾਂ ਲੱਗਾ ਵੀ ਜਿਹੜੇ ਰਾਜਨੀਤਿਕ ਲੋਕ ਆ ਜੀ, ਉਹ ਉਹਨਾਂ ਤੋਂ ਜਿਸ ਤਰ੍ਹਾਂ ਦਾ ਹੁੰਗਾਰਾ ਲੋਕ ਇਸ ਵੇਲੇ ਦੇਖ ਰਹੇ ਆ, ਉਹ ਉੱਦਾਂ ਦੀ ਗੱਲ ਉੱਥੋਂ ਉਹਨਾਂ ਨੂੰ ਮਿਲ ਨਹੀਂ ਰਹੀ।
ਹਾਂਜੀ। ਹੂੰ ਮਿਲ ਨਹੀਂ ਰਹੀ। ਹੂੰ
ਇਹ ਬਹੁਤ ਵੱਡੀ ਪ੍ਰੋਬਲਮ ਹੈਗੀ ਆ।
ਜੀ।
ਲੋਕ ਉਸ ਗੱਲ ਤੋਂ ਦੁਖੀ ਆ ਔਰ ਲੋਕ ਐਕਸ਼ਨ ਚਾਹੁੰਦੇ ਆ, ਕਿਉਂਕਿ ਦੇਖੋ ਇਸ ਦੇਸ਼ ਦੇ ਵਿੱਚ ਆ ਕੇ ਜੇ ਤੁਹਾਨੂੰ ਸਿਕਿਉਰਿਟੀ ਹੈ ਨਹੀਂ ਤੇ ਫਿਰ ਤੁਸੀਂ ਖੱਟਿਆ ਕੀ ਜੀ।
ਹੂੰ ਹੂੰ ਜੀ ਜੀ। ਸੰਘਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੀ ਜਾਣਕਾਰੀ ਦੇਣ ਦੇ ਲਈ। ਅਤੇ ਅਗਲੇ ਵੀਕ ਆਪਾਂ ਜਿਹੜੇ ਇੱਥੇ ਦੇ ਸੋਸ਼ਲ ਇਸ਼ੂਜ਼ ਹੈਗੇ ਨੇ, ਆਪਾਂ ਉਹਨਾਂ ਬਾਰੇ ਜ਼ਰੂਰ ਚਰਚਾ ਕਰਾਂਗੇ, ਕਿਉਂਕਿ ਉਹ ਇਸ਼ੂਜ਼ ਵੀ ਬੜੇ ਹੁਣ ਭਖਦੇ ਜਾ ਰਹੇ ਨੇ, ਜਿਹੜੇ ਕਮਿਊਨਿਟੀ ਦੇ ਵਿੱਚ ਉਹਦੇ ਹਿਡਨ ਮਸਲੇ ਜਿਹੜੇ ਹੈਗੇ ਨੇ, ਜਿਹੜੇ ਨਹੀਂ ਉਜਾਗਰ ਕੀਤੇ ਗਏ, ਉਹ ਉਜਾਗਰ ਕਰਨੇ ਚਾਹੀਦੇ ਨੇ ਅਤੇ ਆਪਾਂ ਉਹਨਾਂ ਬਾਰੇ ਗੱਲਬਾਤ ਕਰਾਂਗੇ।
ਜ਼ਰੂਰ ਜੀ, ਜ਼ਰੂਰ, ਜ਼ਰੂਰ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।